ਇੱਕ ਤੁਹਾਡੇ ਬੋਲਦ ਦਾ ਬੜਾ ਨਾਂ ਸੀਗਾ, ਉਹਦਾ ਨਾਂ ਸੀ, ਤੁਹਾਨੂੰ ਚਲੋ ਪਤਾ ਹੀ ਹੈ ਸਾਰਿਆਂ ਨੂੰ, ਦੱਸਣ ਦੀ ਲੋੜ, ਮਿੱਠੂ ਨਾਂ ਸੀ ਨਾ ਉਹਦਾ।
ਹਾਂਜੀ ਹਾਂਜੀ।
ਉਹ ਬੋਲਦ ਨੇ ਕਹਿੰਦੇ ਬੜਾ ਨਾਂ ਕਮਾਇਆ ਤੇ ਪਿੰਡ ਦਾ ਵੀ ਬਹੁਤ ਨਾਂ ਬਣਿਆ, ਤੁਹਾਡਾ ਵੀ ਬਹੁਤ ਨਾਂ ਬਣਿਆ ਉਹ ਬੋਲਦ ਕਰਕੇ ਨਾ ਭਾਜੀ।
ਮੈਂ ਕਿਹਾ ਉਹ ਬਹੁਤ
ਉਹਦੀ ਕਦੋਂ ਸ਼ੁਰੂਆਤ ਹੋਈ, ਆਪਾਂ ਉਹਦੀ ਸਾਰੀ ਗੱਲਬਾਤ ਕਰਦੇ ਆਂ ਵੀ ਕਦੋਂ ਲਿਆਂਦਾ ਸੀ ਤੁਸੀਂ ਉਹ?
ਉਹ ਆਪਾਂ ਜਾਣੀ ਕਿ ਉਹ ਲਿਆਂਦਾ ਸੀ ਆਪਾਂ 2000 ਲਾ ਲਓ 14 ਚ ਲਿਆਂਦਾ ਤੇ 2016 ਚ ਆਪਣੇ ਕੋਲ ਮੁੱਕ ਗਿਆ।
ਠੀਕ ਹੈ ਜੀ।
ਤੇ ਲਗਾਤਾਰ ਉਹਦੇ 19 ਮੇਲੇ ਪਹਿਲੇ ਸੀ, ਉਦੋਂ 5 ਲੱਖ ਦਾ ਲਿਆਂਦਾ ਸੀ ਆਪਾਂ।
ਅੱਛਾ ਜੀ। ਅੱਛਾ, 2014 ਦੇ ਵਿੱਚ।
ਤੇ ਲੋਕ ਆਹੋ ਲੋਕੀ ਕਹਿੰਦੇ ਲੈ ਵੀ 5 ਲੱਖ ਦਾ ਬੋਲ ਲਿਆਂਦਾ, 5 ਲੱਖ ਦਾ ਬੜੇ ਬੰਦੇ ਦੇਖਣ ਆਉਂਦੇ ਹੁੰਦੇ ਸੀ।
ਅੱਛਾ ਜੀ, 5 ਲੱਖ ਉਸ ਟਾਈਮ ਦੇ ਵਿੱਚ ਮੈਂ ਕਹਿੰਦਾ 5 ਲੱਖ ਬਹੁਤ ਜ਼ਿਆਦਾ ਕੀਮਤ ਸੀਗੀ।
ਹਾਂਜੀ ਆਹੋ ਹੂੰ ਹਾਂਜੀ ਹਾਂਜੀ। ਉਹ ਹਾਂਜੀ 2012 ਦੀ ਗੱਲ ਆ, ਉਦੋਂ ਸਭ ਤੋਂ ਲੱਡੂ ਬੋਲ ਦਾ ਲਿਆ ਸੀ।
ਉਹ ਵੀ ਬੋਲਦ ਤੇ ਲਾ ਦੇਣਾ 5 ਲੱਖ। ਠੀਕ ਹੈ ਜੀ। ਅੱਛਾ ਜੀ।
ਉਹ ਸਭ ਤੋਂ ਮਹਿੰਗਾ ਲਿਆ ਸੀ ਉਹ ਟਾਈਮ 7.5 ਲੱਖ ਦਾ। ਮੁੜ ਕੇ ਉਹ ਕਹਿੰਦਾ ਭਾਜੀ ਸਵੇਰ ਨੂੰ ਮੇਲਾ ਆ, ਮੈਂ ਬੋਲ ਜੋੜ ਲਵਾਂ।
ਅੱਛਾ। ਅੱਛਾ, ਚਲੋ ਪ੍ਰੈਕਟਿਸ ਹੀ ਹੁੰਦੀ ਉਹਨਾਂ ਨਾਲੇ ਪਤਾ ਲੱਗਦਾ।
ਮੈਂ ਕਿਹਾ ਬੋਲ ਜੋੜਦਾ ਕੋਈ ਗੱਲ ਨਹੀਂ। ਮੈਂ ਕਿਹਾ ਨਹੀਂ ਨਹੀਂ ਮੇਲਾ ਸੀ,
ਅੱਛਾ, ਉਹ ਮਤਲਬ ਉਹ ਹਲੇ ਸੌਦਾ ਤੁਹਾਡੇ ਨਾਲ ਹੋ ਗਿਆ, ਉਹ ਦੌੜ ਦੜਾਉਣ ਨੂੰ ਉਹ ਕਹਿੰਦਾ ਸੀ ਬੋਲਦ।
ਸੌਦਾ ਹੋ ਗਿਆ। ਦੌੜਾਉਣ ਨੂੰ ਕਹਿੰਦਾ ਵੀ ਮੈਂ ਬੋਲ ਕਿਸੇ ਨਾਲ ਕੀਤਾ ਆ, ਵੀ ਮੈਂ ਜੋੜ ਲਵਾਂ ਉਹਨਾਂ ਨਾਲ।
ਅੱਛਾ। ਅੱਛਾ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਪੱਪੂ, ਰੱਬ ਕਰੇ ਤੇਰਾ ਨੰਬਰ ਪਹਿਲਾ ਹੋਵੇ। ਮੇਰੇ ਮੂੰਹ ਚੋਂ ਜਿੱਦਾਂ ਨਿਕਲਿਆ, ਮੈਂ ਕਿਹਾ ਰੱਬ ਕਰੇ ਨੰਬਰ ਪਹਿਲਾ ਹੀ ਤੇਰਾ।
ਅੱਛਾ। ਅੱਛਾ।
ਮੈਂ ਕਿਹਾ ਨਾਮ ਨਹੀਂ ਤੇਰੇ ਕੋਲ ਪੰਜੀ ਲੈਣੀ, ਜਿੰਨਾ ਤੈਨੂੰ ਨਾਮ ਮਿਲੂਗਾ ਤੂੰ ਨਾਮ ਆਪਣੇ ਘਰ ਨੂੰ ਲੈ ਜਾਈਂ, ਤੇ ਟਰੋਫੀ ਸਾਡੇ ਬਾਪੂ ਨੂੰ ਉਹਨਾਂ ਟਰੋਫੀ ਫੜਾ ਦੇ, ਮੇਨ ਕੱਪ ਦਾ ਮਸਲਾ ਆ,
ਅੱਛਾ, ਉਹ ਵੀ ਤੇਰਾ ਨਾਮ ਹੈ। ਆ ਕਿਉਂਕਿ ਹੁਣ ਤੁਸੀਂ ਜਦ ਸੌਦਾ ਹੀ ਕਰ ਲਿਆ ਫਿਰ ਤਾਂ ਬੋਲ ਤੁਹਾਡਾ ਹੀ ਹੋਇਆ।
ਆ ਮਸਲਾ ਕੱਪ ਦਾ ਹੁੰਦਾ ਆ, ਕੱਪ ਦਾ।
ਬਿਲਕੁਲ ਸਹੀ ਗੱਲ ਹੈ।
ਮੈਂ ਉਹ ਕਹਿੰਦਾ ਠੀਕ ਆ ਕੋਈ ਗੱਲ ਨਹੀਂ। ਉਹ ਰੱਬ ਕੀਤੀ ਇਹੀ ਕੀਤੀ ਰੱਬ ਨੇ ਕਿਰਪਾ, ਬੋਲ ਦੂਦਣੇ ਆ ਕੇ ਨੰਬਰ ਪਹਿਲਾਂ ਕਰ ਗਿਆ, ਪਹਿਲਾਂ ਕਰ ਗਿਆ ਤਾਂ ਮੁੜ ਕੇ ਜੀ ਬਾਪੂ ਸਾਡੇ ਨੂੰ ਟਰੋਫੀ ਫੜਾਤੀ।
ਅੱਛਾ, ਪਹਿਲਾ ਨੰਬਰ ਆ ਗਿਆ ਦੇ ਲਓ। ਅੱਛਾ, ਇਹ ਵੀ ਮੈਂ ਕਹਿੰਦਾ ਭਾਜੀ ਜਿੱਦਾਂ ਕੋਈ ਲਾ ਲਓ ਵੀ ਤੁਹਾਡੇ ਨਾਲ ਉਹਦਾ ਕੋਈ ਸੀਗਾ ਲੇਖਾ ਜੋਖਾ, ਨਹੀਂ ਤਾਂ ਯਾਰ ਬੋਲਦ ਤਾਂ ਬਹੁਤ ਆ ਦੁਨੀਆ ਦੇ ਭਾਜੀ, ਪਰ ਜਿੱਦਾਂ ਉਹਦਾ ਨਾਂ ਸੀ ਸੁਣਿਆ ਨਹੀਂ ਕਦੀ ਇੱਦਾਂ।
ਮੈਂ ਤੁਹਾਨੂੰ ਦੱਸਾਂ ਵੀ ਉਹ ਨਾਂ ਸਾਡਾ ਬਣਾਇਆ ਬਹੁਤ ਸੀ, ਲਗਾਤਾਰ ਲਗਾਤਾਰ 19 ਮੇਲੇ ਕਰਨੇ।
ਬਹੁਤ ਬਹੁਤ ਲਗਾਤਾਰ 19 ਮੇਲੇ ਜਿੱਤੇ ਹਨਾ।
ਇੱਦਾਂ ਹੁਣ ਲੋਕੀ ਤਾਂ ਚਲੋ ਜੋੜਦੇ ਆ, 15-20 ਦਿਨ ਹੀ ਜੋੜਦੇ ਆ, ਬੋਲ ਬੈਸ ਕੇ ਜਾ ਕੇ ਜੋੜ ਲਾਉਂਦੇ ਆ।
ਸਹੀ ਗੱਲ ਆ।
ਅਸੀਂ ਤਾਂ ਬੋਲ ਦੋ ਦੋ ਦਿਨ ਵੀ ਜੋੜਿਆ, ਦੂਏ ਦਿਨ ਵੀ ਜੋੜਿਆ, ਫਿਰ ਵੀ ਨੰਬਰ ਪਹਿਲੇ ਕਰ ਦਿੰਦਾ ਸੀ।
ਠੀਕ ਹੈ ਜੀ। ਅੱਛਾ, ਕਿਆ ਬਾਤ ਹੈ।
ਉਹ ਰੜਕ ਬਹੁਤ ਸੀ ਬੋਲ 'ਚ। ਹੁਣ ਕਈ ਬੋਲ ਦਿੰਦਾ ਹੈਗੇ ਆ, ਇੱਕ ਮੇਲਾ ਪਹਿਲਾਂ ਕਰ ਦੇਣਗੇ, ਦੂਏ ਦਿਨ ਜੁੜ ਜਾਣ ਤਾਂ ਉਹਨਾਂ ਕੋਲ ਨੰਬਰ ਹੀ ਮਗਲਾ ਬਣਦਾ ਜਾ। ਇਹਨੂੰ ਦੋਨੇ ਬੋਲਦਾਂ ਵਾਲੇ ਸਾਨੂੰ ਕਹਿੰਦੇ ਹੁੰਦੇ ਸੀ, ਫੋਨ ਕਰ ਦਿੰਦੇ ਬਾਹਰ ਵੀ dhaliwal ਸਾਨਾ ਜੋੜ, ਸਾਨਾ ਜੋੜ।
ਅੱਛਾ। ਅੱਛਾ, ਮਤਲਬ ਇੰਨਾ ਹੀ ਗੱਲਬਾਤ ਬਣ ਗਈ ਸੀ।
ਇਹਨਾਂ ਬਹੁਤ ਹੋਰ ਵੀ ਅਸੀਂ ਕਈਆਂ ਬੋਲਦਾਂ ਨਾਲ ਜੋੜਿਆ, ਉਹਨਾਂ ਦੇ ਵੀ ਨੰਬਰ ਵੀ ਪਹਿਲੇ ਕਰਾਤੇ ਜਿਹਨਾਂ ਦੇ ਚੌਥੇ ਪੰਜਵੇਂ ਨੰਬਰ ਬਣਦੇ ਸੀ।
ਅੱਛਾ, ਦੇਖ ਲਓ ਭਾਜੀ। ਅੱਛਾ, ਫਿਰ ਉਹਦਾ ਜਦੋਂ ਭਾਈ ਇਦਾਂ ਪ੍ਰੋਬਲਮ ਪਈ ਉਹ ਬੋਲਦ ਨੂੰ ਹਨਾ, ਜਦੋਂ ਉਹਦਾ ਮਾੜਾ ਜਦੋਂ ਅੰਤ ਸਮਾਂ ਆਇਆ, ਕੀ ਚੱਕਰ ਕੀ ਪਿਆ ਭਾਜੀ?
ਬਣਾਇਆ ਹੋਵੇ।
ਕੈਮਰਾ ਭਾਜੀ ਮਾੜਾ ਘੁਮਾ ਕੇ ਦਿਖਾਓ। ਭਾਈ ਹੁਣਾਂ ਨੇ ਇੱਥੇ ਬੁੱਤ ਬਣਾਇਆ ਹੋਇਆ, ਦੇਖ ਸਕਦੇ ਕਿੰਨਾ ਪਿਆਰ ਕੀਤਾ ਭਾਈ ਹੁਣਾਂ ਨੇ ਬੋਲਦ ਨੂੰ, ਕਿੰਨਾ ਇਲਾਜ ਕਰਾਇਆ, ਮੈਨੂੰ ਲੱਗਦਾ ਕਿੰਨੇ ਪੈਸੇ ਉੱਪਰ ਵੀ ਲਾਤੇ ਹਨਾ।
ਹਾਂ
ਇਹ ਇਮਾਨਦਾਰੀ ਦੀ ਨਿਸ਼ਾਨੀ ਹੁੰਦੀ ਆ। ਦੇਖ ਲਓ ਇੱਥੇ ਦੱਬਿਆ ਸੀ ਭਾਜੀ ਹਨਾ ਤੁਸੀਂ,
ਹਾਂਜੀ, ਇੱਥੇ ਦੱਬਿਆ ਹੋਇਆ, ਇੱਥੇ ਦੱਬ ਕੇ ਦਾ ਇੱਥੇ ਉਹਦਾ ਉੱਪਰ ਬੁੱਤ ਬਣਾਇਆ। ਆਹ ਜਿਹੜੀ ਠੋਕਰ ਵੀ ਉਹਦੀ ਜਿੱਤੀ ਆ, ਉਹ ਜਿੱਥੇ ਉਹ ਬੰਦਾ ਬੈਠਾ, ਗੱਡੀ ਵੀ ਇਹਦੀ ਬੋਲ ਦੀ ਜਿੱਤੀ ਆ ਇਹਦੀ।
ਦੇਖ ਲਓ ਹੈਂ। ਹਾਂਜੀ ਹਾਂਜੀ।
ਆਹ ਤੇ ਫਿਰ ਉਦੋਂ ਮੈਂ ਫਿਰ ਸਮਾਂ ਇੰਗਲੈਂਡ ਨੂੰ ਜਾਣਾ ਸੀਗਾ, ਇੰਗਲੈਂਡ ਨੂੰ ਜਾਣਾ ਸੀ, ਮੇਰੀ ਟਿਕਟ ਤਿਆਰੀ ਸੀਗੀ।
ਅੱਛਾ, ਕਿਆ ਬਾਤ ਹੈ ਭਾਜੀ, ਦੇਖ ਲਓ। ਅੱਛਾ, ਠੀਕ ਹੈ ਜੀ।
ਜਦੋਂ ਬਹੁਤ ਬਿਮਾਰ ਹੋ ਗਿਆ ਇਹ, ਸਾਡਾ ਬਾਪੂ ਕਹਿੰਦਾ, ਪੁੱਤ ਕਹਿੰਦਾ ਮੇਰੇ ਤੋਂ ਨਹੀਂ ਸਾਂਭ ਹੋਣਾ, ਇਲਾਜ ਨਹੀਂ ਮੇਰੇ ਤੋਂ ਕਰ ਹੋਣਾ, ਮੈਂ ਸਿਆਣਾ ਹੋਇਆ ਆ, ਵੀ ਤੂੰ ਰਹਿ।
ਹਾਂਜੀ, ਠੀਕ ਹੈ। ਅੱਛਾ। ਹੂੰ ਹੂੰ ਹੂੰ।
ਫਿਰ ਮੈਂ ਟਿਕਟ ਕੈਂਸਲ ਕਰਾਈ।
ਅੱਛਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਹੁੰਚੇ ਹਾਂ ਜੀ ਪਿੰਡ dhaliwal। ਸਾਡਾ ਪਿੰਡ dhaliwal ਹੀ ਆ। ਪਹਿਲਾਂ ਸਾਡੇ ਪਿੰਡ 'ਚ ਟੈਲੈਂਟ ਬਹੁਤ ਆ, ਕੋਈ ਕਮੀ ਨਹੀਂ ਹੈਗੀ। ਮੈਂ ਕਿਹਾ ਪਿੰਡ ਤੋਂ ਸ਼ੁਰੂਆਤ ਕਰਦੇ ਹਾਂ। ਭਾਜੀ ਹੁਣਾਂ ਤੋਂ ਆਏ ਆ। ਭਾਜੀ ਹੁਣਾਂ ਦਾ ਨਾਮ ਹੈਗਾ ਜੀ daiba dhaliwal ਪਿੱਛੇ ਲੱਗਦਾ, ਤੇ ਬੋਲਦਾਂ ਦਾ ਭਾਜੀ ਹੁਣਾਂ ਨੂੰ ਬਹੁਤ ਸ਼ੌਂਕ ਸੀਗਾ ਤੇ ਬਹੁਤ ਨਾਮ ਕਮਾਇਆ ਇਹਨਾਂ ਨੇ ਹਨਾ।
ਬੋਲਦਾਂ ਦੇ ਦੌੜਾਂ ਦੇ ਵਿੱਚ। ਅੱਜ ਸਾਰੀ ਗੱਲਬਾਤ ਕਰਾਂਗੇ ਭਾਜੀ ਹੁਣਾਂ ਨਾਲ। ਤਾਂ ਪਹਿਲਾਂ ਤਾਂ ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਾਡਾ ਬਹੁਤ ਬਹੁਤ thank you ਸਾਡਾ ਆਉਣ ਦਾ ਜੀ, ਇੱਥੇ ਸਾਡੇ ਇੰਨਾ ਮਾਣ ਰੱਖਿਆ ਸਾਡੀ ਵੀਡੀਓ ਬਣਾਉਣ ਲਈ।
ਨਹੀਂ ਨਹੀਂ ਮਹਾਰਾਜ, ਤੁਸੀਂ ਟਾਈਮ ਦਿੱਤਾ ਹਨਾ, ਲਾਗੇ ਸਾਡੇ ਘਰ ਤੋਂ ਰਹਿੰਦੇ ਆ।
ਹਾਂ, ਹਾਂਜੀ ਹਾਂਜੀ।
ਮੈਂ ਕਿਹਾ ਚਲੋ ਭਾਈ ਉਹਨਾਂ ਨਾਲ ਗੱਲਬਾਤ ਕਰੀਏ। ਪਹਿਲਾਂ ਤਾਂ ਭਾਈ ਆਪਾਂ ਤੁਹਾਨੂੰ ਇਹ ਪੁੱਛਦੇ ਹਾਂ ਵੀ ਤੁਹਾਨੂੰ ਬੋਲਦਾਂ ਦਾ ਸ਼ੌਂਕ ਕਿੱਦਾਂ ਪਿਆ, ਸਟਾਰਟਿੰਗ ਕਿੱਦਾਂ ਹੋਈ ਤੁਹਾਨੂੰ ਬੋਲਦਾਂ ਦੀ?
ਬੋਲਦਾ ਸਟਾਰਟਿੰਗ ਜਿੱਦਾਂ ਮੇਰੇ ਮਨ 'ਚ ਆਇਆ ਬਾਬਾ ਵੀ ਮੇਰੇ ਮਨ 'ਚ ਆਇਆ ਵੀ ਮੇਲਾ ਕਰਾਈਏ ਵੀ ਲੋਕ, ਹਾਂਜੀ, ਗੁਰਦੁਆਰਾ ਸਾਹਿਬ ਲੋਕਾਂ ਦੇ ਪਿੰਡੀ ਮੇਲੇ ਹੁੰਦੇ ਆ, ਵੀ ਧਾਲੀਵਾਲ ਦਾ ਵੀ ਕੋਈ ਨਾਮ ਵੱਜੇ ਅਤੇ ਆਪਣਾ ਸ਼ੌਂਕ ਪੈ ਗਿਆ ਅਤੇ ਫਿਰ ਆਪਾਂ ਮੇਲੇ ਦੀ ਸ਼ੁਰੂਆਤ ਕਰ ਲਈ।
ਠੀਕ ਆ, ਗੁਰਦੁਆਰਾ ਸਾਹਿਬ ਹਨਾ। ਹਾਂਜੀ ਹਾਂਜੀ, ਸਹੀ ਗੱਲ ਆ। ਅੱਛਾ ਜੀ, ਮੇਲੇ ਤੋਂ ਸ਼ੁਰੂਆਤ ਹੋਈ ਤੁਹਾਡੀ, ਜਦੋਂ ਮੇਲਾ ਕਰਵਾਇਆ ਉਦੋਂ ਬਾਅਦ ਤੁਹਾਨੂੰ ਮਤਲਬ ਸ਼ੌਂਕ ਪਿਆ ਬੋਲਦਾਂ ਦਾ।
ਹਾਂਜੀ ਹਾਂਜੀ ਹਾਂਜੀ, ਉਹ ਤੋਂ ਬਾਅਦ ਬੋਲਦਾ ਯਾਦ ਹੁਣ 22-23 ਸਾਲ ਹੋ ਗਏ ਆ।
ਕਿਹੜੇ ਸਾਲ ਯਾਦ ਆ ਕੁਛ ਭਾਜੀ? 22-23 ਸਾਲ ਹੋ ਗਏ।
ਹਾਂਜੀ।
ਉਦੋਂ ਮੈਨੂੰ ਲੱਗਦਾ ਟਾਵਾਂ ਟਾਵਾਂ ਹੀ ਹੋਣਾ ਬੋਲਦਾਂ ਦੌੜਾਂ, ਕਿ ਸ਼ੁਰੂਆਤ ਹੋਈ ਸੀ ਉਦੋਂ?
ਨਹੀਂ, ਬੋਲਦਾਂ ਦੀ ਸ਼ੁਰੂਆਤ ਤਾਂ ਬਹੁਤ ਪੁਰਾਣੀ ਆ, ਕਈ ਪਿੰਡਾਂ 'ਚ ਬਹੁਤ ਲੰਬੇ ਹੋ ਰਹੇ ਮੇਲੇ।
ਅੱਛਾ, ਠੀਕ ਹੈ ਜੀ।
ਹੁਣ ਜਿੱਦਾਂ ਲਾ ਚਾਹਲਾਂ ਹੋ ਗਿਆ, ਉੱਥੇ 60-70ਵਾਂ ਮੇਲਾ ਹੋਣਾ ਆ, ਮਵਾਈ ਨਾਲ ਹੋਣਾ 74-75ਵਾਂ, ਅਤੇ ਅੱਟੇ ਬਹੁਤ ਪੁਰਾਣਾ ਮੇਲਾ ਆ।
ਹਾਂਜੀ, ਅੱਛਾ ਜੀ, ਠੀਕ ਹੈ। ਅੱਛਾ ਜੀ, ਅੱਛਾ।
ਅਤੇ
ਉਦੋਂ ਬਾਅਦ ਜਦੋਂ ਦੌੜਾਂ ਕਰਵਾਈਆਂ ਫਿਰ ਉਦੋਂ ਪਿੰਡ ਦੇ ਵਿੱਚ, ਧਾਲੀਵਾਲ ਪਿੰਡ ਦੇ ਵਿੱਚ ਉਦੋਂ ਬੋਲਦ ਤੁਹਾਡੇ ਤੋਂ ਤਾਂ ਨਹੀਂ ਰੱਖਿਆ ਸੀ ਉਦੋਂ?
ਨਹੀਂ, ਸਾਡੇ ਕੋਲ ਕਿਸੇ ਪਿੰਡ ਕੋਲ ਆਪਣੇ ਹੈ ਹੀ ਨਹੀਂ, ਕਿਸੇ ਕੋਲ ਨਹੀਂ, ਪਿੰਡ ਵਾਲਿਆਂ ਕੋਲ ਹੈਗੇ।
ਅੱਛਾ, ਵੀ ਲਾਂਭਲੇ ਪਿੰਡਾਂ ਦੇ ਲੋਕ ਸੱਦੇ ਤੁਸੀਂ।
ਲਾਂਭਲੇ ਪਿੰਡਾਂ ਦੇ ਲੋਕ ਆਉਂਦੇ ਸੀ ਅਤੇ ਉਸ ਟਾਈਮ ਆਪਾਂ ਕੜੇ ਮੁੰਦੀਆਂ ਦਿੱਤੇ ਇਨਾਮਾਂ ਦੇ ਪਹਿਲੇ ਨੰਬਰ ਵਾਲਿਆਂ ਨੂੰ।
ਠੀਕ ਹੈ ਜੀ, ਠੀਕ ਆ। ਪਹਿਲਾ ਨਾਮ ਤੁਸੀਂ ਜਿਹੜਾ ਕੜੇ ਮੁੰਦੀਆਂ ਰੱਖੀਆਂ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਫਿਰ ਉਦੋਂ ਬਾਅਦ ਫਿਰ ਜਦੋਂ ਬੋਲਦ ਤੁਸੀਂ ਤੁਹਾਨੂੰ ਕਿੱਦਾਂ ਮਤਲਬ ਉਦੋਂ ਬਾਅਦ ਫਿਰ ਤੁਸੀਂ ਕਦੋਂ ਲਿਆਂਦੇ ਬੋਲਦ, ਸ਼ੁਰੂਆਤ ਕੀਤੀ?
ਮੈਨੂੰ ਬੋਲਦ ਮੈਨੂੰ ਜਾਣੀ ਕਿ 22 ਸਾਲ ਹੋ ਗਏ ਆ।
ਠੀਕ ਹੈ ਜੀ,
ਅਤੇ ਫਿਰ ਮੇਰਾ ਜਦੋਂ ਮੇਲਾ ਕਰਾਉਣ ਲੱਗ ਪਿਆ, ਜਦੋਂ ਲੋਕੀ ਦੇਖਦੇ ਵੀ ਲੋਕਾਂ ਨਾਮ ਬੋਲਦਾ ਸਪੀਕਰਾਂ 'ਚ, ਸਾਨੂੰ ਵੀ ਸ਼ੌਂਕ ਪੈ ਗਿਆ।
ਠੀਕ ਹੈ ਜੀ। ਤੁਹਾਨੂੰ ਵੀ ਸ਼ੌਂਕ ਪਿਆ ਵੀ ਸਾਡੇ ਵੀ ਹੋਵੇ ਪਿੰਡ ਦਾ ਨਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਪਹਿਲਾ ਬੋਲਦ ਫਿਰ ਤੁਹਾਨੂੰ ਯਾਦ ਆ ਭਾਈ ਤੁਸੀਂ ਪਹਿਲਾ ਬੋਲਦ ਲਿਆਂਦਾ ਸੀ, ਕਿਹੜਾ ਬੋਲਦ ਸੀਗਾ?
ਪਹਿਲਾ ਬੋਲ ਤਾਂ ਹੁਣ ਆਪਣੇ ਕੋਲ ਕਈ ਆਏ, ਪਹਿਲਾਂ ਅਸੀਂ ਇੱਕ ਲਿਆ ਸੀ ਮਾਲਪੁਰੋਂ ਬੋਲ ਤੋਂ, ਉਹ ਜਦੋਂ 65,000 ਦਾ ਲਿਆ ਸੀ ਉਹ ਟਾਈਮ, ਉਹ ਜਾਂ ਸੰਨ ਤਾਂ ਹੁਣ 22-23 ਸਾਲ ਪੁਰਾਣੀ ਗੱਲ ਆ।
ਠੀਕ ਹੈ ਜੀ। ਕਿਹੜੇ ਸਾਲ ਦੀ ਗੱਲ ਕੁਛ ਯਾਦ ਆ? ਸਾਲ ਤਾਂ ਨਹੀਂ, ਚਲੋ 22-23 ਸਾਲ ਪੁਰਾਣੀ ਗੱਲ ਹੈ। ਠੀਕ ਹੈ ਜੀ।
ਹੂੰ।
65,000 ਉਸ ਟਾਈਮ 'ਚ 22-23 ਸਾਲ ਪਹਿਲਾਂ 65,000 ਦਾ ਲਿਆ ਸੀ ਤਾਂ ਬਹੁਤ ਮਹਿੰਗਾ ਹੋ ਗਿਆ ਫਿਰ ਤਾਂ।
ਹਾਂਜੀ ਹਾਂਜੀ ਹਾਂਜੀ। ਉਹ ਟਾਈਮ ਜਾਣੀ ਬਹੁਤ ਪੈਸੇ ਕਹਿੰਦੇ ਸੀ ਲੋਕੀ ਲਾਤੇ ਆ, ਅਤੇ ਸ਼ੌਂਕ ਦਾ ਮੁੱਲ ਕੋਈ ਨਹੀਂ ਫਿਰ।
ਨਹੀਂ ਨਹੀਂ, ਬਹੁਤ ਜ਼ਿਆਦਾ। ਬਿਲਕੁਲ ਬਿਲਕੁਲ।
ਹੂੰ।
ਅੱਛਾ, ਫਿਰ ਬੋਲਦ ਲਿਆਂਦਾ ਉਹ ਜਿਹੜਾ ਤੁਸੀਂ ਪਹਿਲਾਂ, ਉਹ ਦੱਸੋ ਫਿਰ ਗੱਲਬਾਤ।
ਉਹ ਜਦੋਂ ਬਹੁਤ ਸਾਨੂੰ ਬਾਹਲਾ ਨਹੀਂ, ਜਾਣੀ ਕਿ ਪੈਸੇ ਸਾਡੇ ਚੰਗੇ ਲੱਗ ਗਏ ਅਤੇ ਇੰਨਾ ਬਾਹਲਾ ਨਹੀਂ ਵਧੀਆ, 2-4 ਕੁ ਨੰਬਰ ਸਾਡੇ ਕੋਲ ਕੀਤੇ ਉਹਨੇ, ਜ਼ਿਆਦਾ ਵਧੀਆ ਦੌੜਾ ਨਹੀਂ।
ਅੱਛਾ, ਮਤਲਬ ਜ਼ਿਆਦਾ ਵਧੀਆ ਨਹੀਂ ਦੌੜਿਆ। ਠੀਕ ਆ,
ਉਹ ਤੋਂ ਬਾਅਦ ਫਿਰ ਐਕਸਪੀਰੀਅੰਸ ਹੈ ਨਹੀਂ ਸੀ, ਪਤਾ ਨਹੀਂ ਸੀ, ਹੌਲੀ ਹੌਲੀ ਹਾਂਜੀ, ਫਿਰ ਨੌਲੇਜ ਆ ਗਈ ਬੋਲਦਾਂ ਦੀ, ਪਤਾ ਲੱਗ ਗਿਆ ਵੀ ਕਿਹੜਾ ਬੋਲ ਕਿੱਦਾਂ, ਕਿਹੜਾ ਕਿੱਦਾਂ ਆ।
ਜ਼ਿਆਦਾ ਪਤਾ ਨਹੀਂ ਸੀ, ਹੌਲੀ ਹੌਲੀ ਕੋਈ ਵੀ ਚੀਜ਼ ਆ ਧੱਕੇ ਖਾ ਕੇ ਪਤਾ ਲੱਗਦਾ ਭਾਜੀ। ਠੀਕ ਆ, ਠੀਕ ਆ ਜੀ,
ਹੌਲੀ ਹੌਲੀ ਸਮੇਂ ਸਮੇਂ ਨਾਲ ਸਭ ਕੁਝ ਪਤਾ ਲੱਗਦਾ।
ਠੀਕ ਆ। ਉਦੋਂ ਬਾਅਦ ਫਿਰ ਇੱਕ ਤੁਹਾਡਾ ਬੋਲਦ, ਚਲੋ ਆਪਾਂ ਗੱਲ ਕਰਦੇ ਹਾਂ ਜ਼ਿਆਦਾ ਸ਼ਾਰਟਕਟ ਚਾਹੁੰਦੇ ਹਾਂ।
ਹੂੰ।
ਇੱਕ ਤੁਹਾਡੇ ਬੋਲਦ ਦਾ ਬੜਾ ਨਾਂ ਸੀਗਾ, ਉਹਦਾ ਨਾਂ ਸੀ, ਤੁਹਾਨੂੰ ਚਲੋ ਪਤਾ ਹੀ ਹੈ ਸਾਰਿਆਂ ਨੂੰ ਦੱਸਣ ਦੀ ਲੋੜ, ਮਿੱਠੂ ਨਾਂ ਸੀ ਨਾ ਉਹਦਾ।
ਹਾਂਜੀ ਹਾਂਜੀ।
ਉਹ ਬੋਲਦ ਨੇ ਕਹਿੰਦੇ ਬੜਾ ਨਾਂ ਕਮਾਇਆ ਤੇ ਪਿੰਡ ਦਾ ਵੀ ਬਹੁਤ ਨਾਂ ਬਣਿਆ, ਤੁਹਾਡਾ ਵੀ ਬਹੁਤ ਨਾਂ ਬਣਿਆ ਬੋਲਦ ਕਰਕੇ ਨਾ ਭਾਜੀ।
ਮੈਂ ਕਿਹਾ ਉਹ
ਉਹਦੀ ਕਦੋਂ ਸ਼ੁਰੂਆਤ ਹੋਈ, ਆਪਾਂ ਉਹਦੀ ਸਾਰੀ ਗੱਲਬਾਤ ਕਰਦੇ ਹਾਂ ਵੀ ਕਦੋਂ ਲਿਆਂਦਾ ਸੀ ਤੁਸੀਂ ਉਹ?
ਆਪਾਂ ਜਾਣੀ ਕਿ ਉਹ ਲਿਆਂਦਾ ਸੀ ਆਪਾਂ 2000 ਲਾ ਲਓ 14 'ਚ ਲਿਆਂਦਾ ਅਤੇ 2016 'ਚ ਆਪਣੇ ਕੋਲ ਮੁੱਕ ਗਿਆ।
ਠੀਕ ਹੈ ਜੀ।
ਅਤੇ ਲਗਾਤਾਰ ਉਹਦੇ 19 ਮੇਲੇ ਪਹਿਲੇ ਸੀ, ਉਦੋਂ 5 ਲੱਖ ਦਾ ਲਿਆਂਦਾ ਸੀ ਆਪਾਂ।
ਅੱਛਾ ਜੀ। ਅੱਛਾ, 2014 ਦੇ ਵਿੱਚ।
ਅਤੇ ਲੋਕ ਆਹੋ ਲੋਕੀ ਕਹਿੰਦੇ ਲੈ ਵੀ 5 ਲੱਖ ਦਾ ਬੋਲ ਲਿਆਂਦਾ, 5 ਲੱਖ ਦਾ, ਬੜੇ ਬੰਦੇ ਦੇਖਣ ਆਉਂਦੇ ਹੁੰਦੇ ਸੀ।
ਅੱਛਾ ਜੀ, 5 ਲੱਖ ਉਸ ਟਾਈਮ ਦੇ ਵਿੱਚ ਮੈਂ ਕਹਿੰਦਾ 5 ਲੱਖ ਬਹੁਤ ਜ਼ਿਆਦਾ ਕੀਮਤ ਸੀਗੀ, ਉਹ ਵੀ ਬੋਲਦ ਤੇ ਲਾ ਲੈਣਾ 5 ਲੱਖ।
ਹਾਂਜੀ, ਆਹੋ। ਹੂੰ। ਹਾਂਜੀ ਹਾਂਜੀ। ਉਹ ਹਾਂਜੀ, ਉਦੋਂ ਪਹਿਲਾਂ ਉਹ 2012 ਦੀ ਗੱਲ ਆ, ਉਦੋਂ ਸਭ ਤੋਂ ਲੱਡੂ ਬੋਲ ਇੱਕ ਲਿਆ ਸੀ, ਉਹ ਸਭ ਤੋਂ ਮਹਿੰਗਾ ਲਿਆ ਸੀ ਉਹ ਟਾਈਮ 7.5 ਲੱਖ ਦਾ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ। ਇਹ ਦੋ ਬੋਲਦ ਇਕੱਠੇ ਲਏ ਸੀ ਤੁਸੀਂ?
ਹਾਂਜੀ। ਨਹੀਂ, ਉਹ ਪਹਿਲਾਂ 2012 ਦਾ ਲਿਆ ਸੀ, ਇਹ 2014 'ਚ ਲਿਆ।
ਅੱਛਾ ਜੀ। ਅੱਛਾ, ਸਭ ਤੋਂ ਵੱਧ ਤੁਹਾਡਾ ਨਾਂ ਕਿਹੜੇ ਬੋਲਦ ਨੇ ਬਣਾਇਆ ਸੀ ਭਾਜੀ?
ਜਿੱਦਾਂ ਇਹਦੀ ਬੋਲ ਦੀ ਬੱਲੇ ਬੱਲੇ ਬਹੁਤ ਸੀ, ਉਮਰ ਥੋੜ੍ਹੀ ਹੋਈ, ਬੋਲ ਛੇਤੀ ਮੁੱਕ ਗਿਆ।
ਮਿੱਠੂ। ਮਿੱਠੂ। ਇਹਦੀ ਚਲੋ ਆਪਾਂ ਸਟਾਰਟਿੰਗ ਤੋਂ ਗੱਲ ਕਰਦੇ ਹਾਂ, ਜਿਹੜਾ ਇਹ ਬੋਲਦ ਤੁਸੀਂ ਲਿਆਂਦਾ ਮਿੱਠੂ ਜਿਹੜੀ ਗੱਲ ਕਰਦੇ ਹਾਂ, ਪਹਿਲਾ ਮੇਲਾ ਇਹਦਾ ਯਾਦ ਆ ਕੁਛ ਵੀ ਕਰਵਾਇਆ ਸੀ ਜਦੋਂ?
ਹਾਂਜੀ। ਹੂੰ।
ਪਹਿਲਾ ਮੇਲਾ ਆਪਣੇ ਇਹ ਜਦੋਂ ਬੋਲਦ ਮੈਂ ਲਿਆ ਹੀ ਆ, ਇਹ ਬੋਲਦ ਮੇਰਾ, ਮੈਂ ਇੰਗਲੈਂਡ ਹੀ ਬੈਠਾ ਸੀ,
ਹਾਂਜੀ। ਅੱਛਾ ਜੀ, ਕਿੰਨੀ ਕੁ ਉਮਰ ਸੀ ਬੋਲਦ ਦੀ ਉਦੋਂ ਜਦੋਂ ਲਿਆ ਸੀ?
ਬਹੁਤ ਭੱਜਣ ਹੀ ਲੱਗਾ ਸੀ ਉਦੋਂ, ਸ਼ੁਰੂਆਤ ਹੀ ਹੋਈ ਸੀ। ਉਹਦੇ ਕੋਲ ਜਾਣੀ ਕਿ ਦੂਏ ਤੀਏ ਨੰਬਰ ਕਰਦਾ ਸੀ, ਉਹਦੇ ਕੋਲ ਪਹਿਲਾਂ ਨਹੀਂ ਕੋਈ ਕੀਤਾ ਸੀ।
ਸਟਾਰਟਿੰਗ ਹੀ ਸੀਗੀ। ਅੱਛਾ ਜੀ। ਅੱਛਾ ਜੀ।
ਮੈਨੂੰ ਇੰਗਲੈਂਡ ਕਿਸੇ ਬੰਦੇ ਦਾ ਫੋਨ ਆਇਆ, ਉਹ ਕਹਿੰਦਾ ਵੀ ਬੋਲਦ ਵੇਚ ਦੇਣਾ।
ਠੀਕ ਹੈ ਜੀ।
ਮੈਂ ਕਿਹਾ ਯਾਰ ਤੁਸੀਂ ਸ਼ੌਂਕੀ ਬੰਦੇ, ਮੈਂ ਸ਼ੌਪ 'ਤੇ ਹੈਗਾ, ਆਪਣੇ ਕੋਲ ਸ਼ੌਪ ਸੀ ਆਫ ਲਾਇਸੈਂਸ ਦੀ, ਮੈਂ ਸ਼ੌਪ 'ਤੇ ਕੰਮ ਕਰਦਾ ਸੀ।
ਅੱਛਾ। ਹੂੰ ਹੂੰ ਹੂੰ। ਠੀਕ ਹੈ ਜੀ।
ਤਾਂ ਮੈਨੂੰ ਬੰਦੇ ਦਾ ਫੋਨ ਆਇਆ, ਕਹਿੰਦਾ ਬੋਲਦ ਲੈ ਲਾ ਲੈਣਾ ਤਾਂ ਇਹ।
ਅੱਛਾ।
ਮੈਂ ਕਿਹਾ ਯਾਰ ਤੁਸੀਂ ਤਾਂ ਆਪ ਸ਼ੌਂਕੀ ਬੰਦੇ, ਵੇਚਣਾ ਆ।
ਅੱਛਾ। ਹਾਂ ਹਾਂ ਹਾਂ।
ਕਹਿੰਦਾ ਭਾਜੀ ਵੇਚ ਦੇਣਾ।
ਠੀਕ ਹੈ ਜੀ।
ਮੈਂ ਉਹਨੂੰ ਕਿਹਾ ਵੀ ਤੂੰ ਸੌਦਾ ਕਰ ਲਾ ਉਹਨਾਂ ਬੰਦੇ ਨਾਲ।
ਠੀਕ ਹੈ ਜੀ।
ਮੈਨੂੰ ਕਹਿੰਦਾ ਕਿੰਨੇ ਦਾ ਕਰ ਲਾ?
ਹੂੰ।
ਮੈਂ ਕਿਹਾ 4 ਲੱਖ ਦਾ ਕਰ ਲਾ। ਅਤੇ ਆਹ ਬੋਲਦਾ ਮੈਂ ਉਹ ਬੰਦਾ ਉਹ ਵੀ ਇੰਗਲੈਂਡ ਹੀ ਸੀ, ਉਹਨਾਂ ਦੇ ਬੰਦੇ ਗਾਂਹ ਸੀਗੇ ਮੂਹਰੇ, ਉਹਨਾਂ ਦੇ ਮੂਹਰੇ ਸੀ।
ਅੱਛਾ, ਬੋਲਦ ਦਾ। ਤੁਸੀਂ ਬਾਹਰ ਸੀ ਬੰਦੇ ਤੁਹਾਡੇ ਇੱਥੇ ਜਿਹੜੇ ਕਾਂ। ਅੱਛਾ ਜੀ। ਠੀਕ ਹੈ ਜੀ।
ਤਾਂ ਉਹ ਕਹਿੰਦਾ ਤੂੰ ਵੀ, ਮੈਂ ਕਿਹਾ 4 ਲੱਖ ਦਾ ਲੈ ਲਾ।
ਠੀਕ ਹੈ ਜੀ।
ਚਲੋ ਉਹ ਕਹਿੰਦਾ ਫੇਰ ਭਾਜੀ ਹੋਰ ਆਫਰ। ਮੈਂ ਕਿਹਾ 4.5 ਦਾ ਵੀ ਲੈ ਲਈ।
ਠੀਕ ਆ।
ਅਤੇ ਚਲੋ ਸਾਡੀ ਉਹ ਕਹਿੰਦਾ ਗੱਲਬਾਤ ਨਹੀਂ ਬਣੀ, ਅਤੇ ਕਹਿੰਦਾ ਭਾਜੀ ਵੀ ਉਹ ਮੰਨਦਾ ਨਹੀਂ ਗਾ 5 ਲੱਖ ਤੋਂ ਘੱਟ।
ਜਿਹਨੇ ਵੇਚਣਾ ਸੀਗਾ।
ਆਹੋ, ਉਹ ਕਹਿੰਦਾ ਉਹਲੇ 5 ਲੱਖ ਢਾਲੀ ਵਾਲੇ ਅਤੇ ਉੱਦਾਂ ਲੋਕਾਂ ਨੂੰ 5.5 ਲੱਖ ਦਾ ਦੇਣਾ।
ਅੱਛਾ। ਤੁਸੀਂ ਉਹਦੇ ਵਿੱਚ ਕੀ ਭਾਜੀ ਖਾਸੀਅਤ ਦੇਖੀ? ਤੁਸੀਂ ਕਿਹਾ ਦੌੜਨ ਦਾ ਇੱਥੇ ਲੱਗਾ ਆ ਕੇ, ਫਿਰ ਤੁਸੀਂ ਇੰਨੇ ਪੈਸੇ ਕਿੱਦਾਂ ਲਾ ਤੇ?
ਜਿੱਦਾਂ ਦੂਏ ਤੀਏ ਨੰਬਰ ਕਰਦਾ ਸੀ।
ਅੱਛਾ, ਚੱਲਦਾ ਵਧੀਆ ਸੀ
ਸਾਡਾ ਮੇਰਾ ਜਿੱਦਾਂ ਡਰਾਈਵਰ ਹੀ ਆ ਤੂੰ ਵੀ ਕਿਤੇ ਕਸ਼ਮੀਰੀ ਆਪਣੇ ਨਾਲ ਹੀ ਹੁੰਦਾ ਹਰ ਟਾਈਮ।
ਠੀਕ ਹੈ ਜੀ। ਠੀਕ ਆ ਭਾਜੀ।
ਉਹਨੇ ਮੈਨੂੰ ਫੋਨ ਕੀਤਾ ਸੀ, ਬਹੁਤ ਭੱਜਾ ਸੀ ਇੱਥੇ ਆਪਣੇ ਨੂਰ ਮਹਿਲ ਲਾਗੇ।
ਅੱਛਾ ਜੀ।
ਮੈਨੂੰ ਕਹਿੰਦਾ ਵੀ ਬਹਿੜਾ ਲੈਣ ਵਾਲਾ ਤਾਂ ਉਹ ਆਪਾਂ ਉਹ ਲੈ ਲਈਏ, ਪਰ ਆ ਵੀ ਗਾਂਹ ਭੱਜੂਗਾ ਕਰੂਗਾ।
ਅੱਛਾ, ਮਤਲਬ ਉਹਨੇ ਪਰਖਿਆ ਉਹ ਚੀਜ਼ ਨੂੰ, ਲੱਗਾ ਵੀ ਗਾਂਹ ਭੱਜ ਸਕਦਾ। ਅੱਛਾ।
ਚਲੋ ਮੈਂ ਕਿਹਾ ਦੇਖ ਲੈਂਦੇ ਹਾਂ।
ਠੀਕ ਆ।
ਚਲੋ ਜਦ ਤੇ ਉਹਨਾਂ ਬੰਦੇ ਦਾ ਫੋਨ ਹੀ ਆ ਗਿਆ।
ਅੱਛਾ ਜੀ।
ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ ਵੀ ਆਪਾਂ ਬਹੁਤ ਲੈ ਲੈਂਦੇ ਹਾਂ।
ਹਾਂਜੀ ਹਾਂਜੀ।
ਚਲੋ ਜੀ ਮੈਂ ਉਹਨੂੰ ਸੌਦਾ ਕਰਨ ਲੱਗ ਪਿਆ ਫੋਨ। ਮੈਂ ਕਿਹਾ, ਉਹ ਕਹਿੰਦਾ ਮੇਰੇ ਤੋਂ ਨਹੀਂ ਸੌਦਾ ਬਣਨਾ, ਪੈਸੇ ਜ਼ਿਆਦੇ ਆ।
ਅੱਛਾ।
ਮੁੰਡਾ ਉਹੀ ਇੰਗਲੈਂਡ ਜਿਹੜਾ ਕਹਿੰਦਾ, ਮੈਨੂੰ ਕਹਿੰਦਾ ਤੂੰ ਆਪੇ ਸੌਦਾ ਕਰ ਲੈ।
ਅੱਛਾ। ਅੱਛਾ ਜੀ।
ਮੈਂ ਕਿਹਾ ਉਹਦਾ ਨੰਬਰ ਦੇ ਦੇ।
ਠੀਕ ਆ।
ਨੰਬਰ ਦੇ ਦੇ, ਉਹ ਕਹਿੰਦਾ ਠੀਕ ਆ।
ਠੀਕ ਆ ਜੀ।
ਮੈਂ ਜਦੋਂ ਸ਼ੋਪ ਬੰਦ ਕਰਕੇ ਰਾਤ ਦੇ 10 ਕੁ ਵਜੇ ਘਰੋਂ ਘਰ ਨੂੰ ਲਾ ਕੇ ਤਾਂ ਰੋਟੀ ਖਾਣ ਲੱਗਾ, ਅਤੇ ਮੈਂ ਕਿਹਾ ਫਿਰ ਨਹਾ ਕੇ ਰੋਟੀ ਰੂਟੀ ਖਾਣੇ, ਫਿਰ ਇੱਕ ਲਾਉਣੇ ਹੋਰ।
ਅੱਛਾ ਜੀ। <laughs> ਠੀਕ ਹੈ। ਠੀਕ ਹੈ।
ਜਦ ਤੇ ਮੇਰੇ ਨਿਆਣੇ ਆ ਗਏ, ਜਦ ਪਤਾ ਹੀ ਆ ਤੈਨੂੰ ਮੁੰਡੇ ਮੇਰੇ ਦੋਏ ਆ।
ਅੱਛਾ ਜੀ। ਬਿਲਕੁਲ ਬਿਲਕੁਲ, ਆਪਾਂ ਬਹੁਤ ਪਿਆਰ ਆ ਉਹਨਾਂ ਨਾਲ।
ਉਹ ਮੈਨੂੰ ਕਹਿੰਦੇ ਵੀ ਇੱਦਾਂ ਕਰ ਬਾਪੂ, ਕੋਈ 10,000 ਬੈਠਾ।
ਅੱਛਾ।
ਮੈਂ ਕਿਹਾ 10,000 ਸੌਦਾ ਕਰਦੇ ਸੀ ਬੋਲਦਾ ਵੀ।
ਅੱਛਾ ਜੀ।
ਮੈਂ ਕਿਹਾ ਮੈਂ 4.75 ਕਹਿ ਦਿੱਤਾ ਵੀ ਉਹ 5 ਮੰਗਦਾ ਆ, ਵੀ 25,000 ਬੱਲੇ ਸੌਦਾ ਅੜ ਗਿਆ।
ਅੱਛਾ। ਅੱਛਾ ਜੀ। ਅੱਛਾ।
ਮੇਰੇ ਨਿਆਣੇ ਕਹਿੰਦੇ 250 ਪਾਉਂਦੇ ਆ ਬਾਪੂ।
ਆਹੋ, ਕਿਹੜੀ ਗੱਲ, ਜਿੱਥੇ ਇੰਨੇ ਲਾ ਦੇ ਤਾਂ 25,000 ਦੀ ਕਿਹੜੀ ਗੱਲ ਹੈ।
ਕਿਹੜੀ ਗੱਲ ਜਿੱਥੇ ਕਹਿੰਦਾ 25,000 ਦੀ ਕਿਹੜੀ ਗੱਲ ਆ।
<laughs> ਸਹੀ ਗੱਲ ਹੈ।
ਮੈਂ ਕਿਹਾ ਠੀਕ ਆ। ਮੈਂ ਉਦੋਂ ਇੱਧਰਲੇ 3:30 ਵਜੇ ਸੀ ਇੰਡੀਆ ਦੇ ਅਤੇ ਇੰਗਲੈਂਡ ਦੇ 10 ਕੁ ਵਜੇ ਸੀਗੇ।
ਅੱਛਾ। ਠੀਕ ਹੈ ਜੀ।
ਮੈਂ ਉਹ ਬੰਦੇ ਨੂੰ ਫੋਨ ਲਾ ਦਿੱਤਾ ਅਤੇ ਤੜਕੇ ਦੇ 3:30 ਵਜੇ ਸੀ।
ਅੱਛਾ ਜੀ। ਠੀਕ ਹੈ ਜੀ।
ਉਹਨੂੰ ਮੈਂ ਫੋਨ ਲਾਇਆ ਤਾਂ ਉਹਨੂੰ ਫੋਨ ਚੱਕ ਲਿਆ ਇੱਕਦਮ ਪਹਿਲੀ ਸਿੱਟੇ ਬੋਲ ਲੈਣਾ ਸੀ।
ਜੇ ਤੋਂ ਬੋਲਦ ਲੈਣਾ ਸੀ। ਅੱਛਾ ਜੀ।
ਮੈਂ ਕਿਹਾ ਪੱਪੂ ਕਿੱਦਾਂ ਕਰਨੀ ਆ? ਕਹਿੰਦਾ ਭਾਈ ਤੈਨੂੰ ਦੱਸਿਆ ਤਾਂ ਹੈਗਾ, ਇਹਨੇ ਲਾਲ ਭਰੋ ਲਿਆ ਸੀ ਆਪਣਾ, ਉਹ ਅੜਿਆ ਰਿਹਾ।
ਅੱਛਾ। ਵੀ ਇੰਨੇ ਦਾ ਹੀ ਦੇਣਾ। ਉਹ ਵੀ ਅੜਿਆ ਰਿਹਾ ਨਾ, ਉਹਨੂੰ ਪਤਾ ਸੀ ਵੀ ਹੈਗੀ ਗੱਲਬਾਤ ਬੋਲਦ 'ਚ।
ਆਹ ਬਹੁਤ ਹੈਗੀ ਗੱਲਬਾਤ।
ਠੀਕ ਹੈ।
ਪਿੰਡ ਦਾ ਹੁਸ਼ਿਆਰਪੁਰ ਲਾਗੇ ਆ, ਪਜੌੜੇ ਲਾਗੇ।
ਠੀਕ ਹੈ ਜੀ।
ਅਤੇ ਉਹ ਕਹਿੰਦਾ ਵੀ ਪੰਜ ਹੀ ਲੈਣਾ ਭਾਜੀ, ਜੇ ਲੈਣਾ ਤਾਂ ਲੈ ਲਾ।
ਅੱਛਾ।
ਮੈਂ ਕਿਹਾ ਚਲੋ ਤੇਰੀ ਮਰਜ਼ੀ। ਫਿਰ ਮੈਂ ਕਿਹਾ ਪੱਪੂ ਹੋ ਗਿਆ ਸੌਦਾ ਵੇ।
ਮਤਲਬ ਡਨ ਕਰਤਾ।
ਮੈਂ ਆਹੋ ਡਨ ਕਰਤਾ ਉਹਨੂੰ। ਮੈਂ ਕਿਹਾ ਹੋ ਗਿਆ ਸੌਦਾ।
ਠੀਕ ਹੈ ਜੀ।
ਕਹਿੰਦਾ 5 ਲੱਖ ਪੂਰੇ 'ਚ, 5 ਲੱਖ 'ਚ ਅਤੇ ਸਾਡਾ ਸੌਦਾ ਹੋ ਗਿਆ।
ਕਿੰਨੇ 'ਚ ਬਣਿਆ ਸੌਦਾ ਬਾਈ? ਪੂਰੇ 5 ਲੱਖ ਦੇ। ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਕਹਿੰਦਾ ਬੋਲ ਭਾਜੀ ਕਦੋਂ ਜਾਣਾ?
ਅੱਛਾ।
ਮੈਂ ਕਿਹਾ ਬੋਲ ਅਸੀਂ ਜਾਣਾ ਬੁੱਧਵਾਰ ਨੂੰ।
ਠੀਕ ਹੈ।
ਉੱਦਣ ਪਤਾ ਨਹੀਂ ਦਿਨ ਸੋਮਵਾਰ ਸੀ ਕੀ ਸੀਗਾ।
ਆਹੋ, ਬੁੱਧ ਕੰਮ ਸ਼ੁੱਧ ਕਹਿੰਦੇ ਹੁੰਦੇ।
ਆਹੋ, ਅਤੇ ਅਸੀਂ ਕਿਹਾ ਬੁੱਧਵਾਰ ਲੈ ਜਾਵਾਂਗੇ।
ਚਲੋ। ਠੀਕ ਹੈ।
ਚਲੋ ਮੁੜ ਕੇ ਉਹ ਕਹਿੰਦਾ ਭਾਜੀ ਸਵੇਰ ਨੂੰ ਮੇਲਾ ਆ, ਮੈਂ ਬੋਲ ਜੋੜ ਲਵਾਂ।
ਅੱਛਾ। ਅੱਛਾ।
ਮੈਂ ਕਿਹਾ ਬੋਲ ਜੋੜਦਾ ਕੋਈ ਗੱਲ ਨਹੀਂ।
ਚਲੋ ਪ੍ਰੈਕਟਿਸ ਹੀ ਹੁੰਦੀ ਉਹਨਾਂ ਨਾਲੇ ਪਤਾ ਲੱਗਦਾ।
ਮੈਂ ਕਿਹਾ ਨਹੀਂ ਨਹੀਂ ਮੇਲਾ ਸੀ,
ਅੱਛਾ, ਉਹ ਮਤਲਬ ਉਹ ਹਲੇ ਸੌਦਾ ਤੁਹਾਡੇ ਨਾਲ ਹੋ ਗਿਆ, ਉਹ ਦੌੜ ਦੜਾਉਣ ਨੂੰ ਉਹ ਕਹਿੰਦਾ ਸੀ ਬੋਲਦਾ।
ਸੌਦਾ ਹੋ ਗਿਆ। ਦੌੜਾਉਣ ਨੂੰ ਕਹਿੰਦਾ ਵੀ ਮੈਂ ਬਹੁਤ ਕਿਸੇ ਨਾਲ ਕੀਤਾ ਆ, ਵੀ ਮੈਂ ਜੋੜ ਲਵਾਂ ਉਹਨਾਂ ਨਾਲ।
ਅੱਛਾ। ਅੱਛਾ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਪੱਪੂ, ਰੱਬ ਕਰੇ ਤੇਰਾ ਨੰਬਰ ਪਹਿਲਾ ਹੋਵੇ। ਮੇਰੇ ਮੂੰਹ ਚੋਂ ਜਿੱਦਾਂ ਨਿਕਲਿਆ, ਮੈਂ ਕਿਹਾ ਰੱਬ ਕਰੇ ਨੰਬਰ ਪਹਿਲਾ ਹੀ ਤੇਰਾ।
ਅੱਛਾ। ਅੱਛਾ।
ਮੈਂ ਕਿਹਾ ਨਾਮ ਨਹੀਂ ਤੇਰੇ ਕੋਲ ਪੰਜੀ ਲੈਣੀ, ਜਿੰਨਾ ਤੈਨੂੰ ਨਾਮ ਮਿਲੂਗਾ ਤੂੰ ਨਾਮ ਆਪਣੇ ਘਰ ਨੂੰ ਲੈ ਜਾਈਂ, ਤੇ ਟਰੋਫੀ ਸਾਡੇ ਬਾਪੂ ਨੂੰ ਉਹਨਾਂ ਟਰੋਫੀ ਫੜਾ ਦੇ, ਮੇਨ ਕੱਪ ਦਾ ਮਸਲਾ ਆ, ਮਸਲਾ ਕੱਪ ਦਾ ਹੁੰਦਾ ਆ, ਕੱਪ ਦਾ।
ਅੱਛਾ। ਉਹ ਵੀ ਤੇਰਾ ਨਾਮ ਹੈ। ਆ, ਕਿਉਂਕਿ ਹੁਣ ਤੁਸੀਂ ਜਦ ਸੌਦਾ ਹੀ ਕਰ ਲਿਆ ਫਿਰ ਤਾਂ ਬੋਲ ਤੁਹਾਡਾ ਹੀ ਹੋਇਆ। ਬਿਲਕੁਲ ਸਹੀ ਗੱਲ ਹੈ।
ਮੈਂ ਉਹ ਕਹਿੰਦਾ ਠੀਕ ਆ ਕੋਈ ਗੱਲ ਨਹੀਂ। ਉਹ ਰੱਬ ਕੀਤੀ ਇਹੀ ਕੀਤੀ ਰੱਬ ਨੇ ਕਿਰਪਾ, ਬੋਲ ਦੋਦਣੇ ਆ ਕੇ ਨੰਬਰ ਪਹਿਲਾਂ ਕਰ ਗਿਆ, ਪਹਿਲਾਂ ਕਰ ਗਿਆ।
ਅੱਛਾ। ਪਹਿਲਾ ਨੰਬਰ ਆ ਗਿਆ ਦੇ ਲਓ।
ਤਾਂ ਮੁੜ ਕੇ ਜੀ ਬਾਪੂ ਸਾਡੇ ਨੂੰ ਟਰੋਫੀ ਫੜਾਤੀ।
ਅੱਛਾ।
ਉਹ ਬੋਲ ਸਾਲਾ ਜਿੱਦਾਂ ਐਲਤੀ ਬਹੁਤ ਸੀ ਉਹਦੇ ਕੋਲ, ਐਲਤੀ ਉਹ ਲੱਤਾਂ ਜਿੱਦਾਂ ਤਾਂਹ ਚੱਕ ਕੇ ਖੜਾ ਹੋ ਜਾਂਦਾ ਸੀ।
ਅੱਛਾ। ਉਹ ਫਿਰ ਜੇ ਕਰੰਟ ਪੂਰਾ ਸੀ ਤਾਂ ਦੌੜਦਾ ਤਾਂ ਹੀ ਨੰਬਰ ਪਹਿਲਾਂ ਆਇਆ।
ਆਹ ਤੇ ਸਾਡਾ ਮੇਰਾ ਜਿੱਦਾਂ ਬਾਪੂ ਵੀ ਗਿਆ ਸੀ ਤੇ ਆਪਣਾ ਡਰਾਈਵਰ ਵੀ ਗਿਆ ਸੀ।
ਅੱਛਾ ਜੀ।
ਇਹ ਕਹਿੰਦੇ ਸਾਡੇ ਕੋਲ ਤਾਂ ਨਹੀਂ ਬੋਲਦੇ ਸੀ ਜੋੜਨਾ ਬਈ ਨਾ ਐਲਤੀ, ਇਹ ਤਾਂ ਸਿਆਣੇ ਬਿਆਣੇ ਹੁਣ ਬਜ਼ੁਰਗ ਸਾਡਾ ਆ ਨਾ ਉਹ ਦੇ।
ਅੱਛਾ। ਉਹ ਨਵਾਂ ਨਵਾਂ ਬੰਦਾ ਸਿਆਣਾ, ਉਹ ਕੰਮ ਵੀ ਨਵਾਂ ਸੀ ਤੁਹਾਡਾ। ਅੱਛਾ।
ਚਲੋ ਇਹ ਕਹਿੰਦੇ ਬੋਲ ਬੜਾ ਐਲਤੀ ਆ।
ਅੱਛਾ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਮੈਂ ਕਿਹਾ ਬਾਬਾ ਮਿਹਰ ਰੱਖੂਗਾ।
ਹਾਂਜੀ ਹਾਂਜੀ।
ਮੈਂ ਬਾਪੂ ਨੂੰ ਇਹ ਕਿਹਾ, ਮੈਂ ਕਿਹਾ ਦੁੱਧ ਮੱਖਣੀ ਘੇ ਚਾਰੀ ਜਾਂ ਜਾਨ ਪੈ ਗਈ, ਮੈਂ ਕਿਹਾ ਆਪੇ ਡਰ ਡੂਰ ਹਟ ਜਾਣਾ, ਠੰਡਾ ਹੋ ਜਾਣਾ।
ਬਿਲਕੁਲ ਬਿਲਕੁਲ। ਅੱਛਾ। ਹਾਂ। ਸਹੀ ਆ। ਬਿਲਕੁਲ।
ਉਹ ਮੁੜ ਕੇ ਚਲੋ ਇਹੀ ਬਾਬੇ ਦੀ ਕਿਰਪਾ ਹੋਈ, ਅਸੀਂ ਲੈਣ ਦਾ ਬੋਲ।
ਫਿਰ ਲਿਆਏ ਤੁਸੀਂ ਬੋਲਦ, ਫਿਰ ਲਿਆ ਕੇ ਉੱਥੇ ਤੁਸੀਂ ਪਹਿਲਾਂ ਪ੍ਰੈਕਟਿਸ ਕੀਤੀ ਉਹ ਬੋਲਦ ਦੇ ਨਾਲ, ਕਿੱਦਾਂ ਸ਼ੁਰੂਆਤ ਹੋਈ ਤੁਹਾਡੀ ਇੱਥੇ ਜਦੋਂ ਲਿਆਂਦਾ ਕੀ ਸੀਗਾ ਉਦੋਂ ਫਿਰ ਟਾਈਮ?
ਜਦੋਂ ਬੋਲ ਤੋਂ ਪਹਿਲਾਂ ਤਾਂ ਸਾਡੇ ਹੱਥ ਹੀ ਨਹੀਂ ਆਉਂਦਾ ਸੀ, ਬਾਹਲਾ ਐਲਤੀ ਸੀ, ਬਾਹਲਾ ਐਲਤੀ ਸੀਗਾ, ਉਮਰ ਘੱਟ ਸੀਗੀ ਤੇ ਸੀਗਾ ਨਵਾਂ ਬੱਚਾ, ਜਿੱਦਾਂ ਖੂਨ ਗਰਮ ਸੀਗਾ ਤੇ ਉਹ ਫਰਕ ਹੁੰਦਾ ਹੀ ਆ।
ਅੱਛਾ, ਇੰਨਾ ਮਤਲਬ ਇੰਨਾ ਹੈਲਥੀ ਸੀਗਾ, ਉਮਰ ਤਾਂ ਘੱਟ ਸੀ ਉਹਦੀ ਹਲੇ। ਅੱਛਾ। ਅੱਛਾ।
ਚਲੋ ਫਿਰ ਬਾਪੂ ਨੂੰ ਹੌਲੀ ਹੌਲੀ ਹੱਥ ਹੁੱਥ ਨੂੰ ਫੇਰਿਆ, ਰੋਜ਼ ਮੱਖਣੀ ਬਦਾਮ ਕੁੱਟ ਕੇ ਦੇਣੇ ਤੇ ਸਾਂਭੀ ਜਾਣਾ।
ਸਹੀ ਗੱਲ ਹੈ। ਹੌਲੀ ਹੌਲੀ। ਅੱਛਾ।
ਫਿਰ ਮੁੜ ਕੇ ਉਹਦੇ ਹੱਥ 'ਤੇ ਆ ਗਿਆ।
ਅੱਛਾ ਜੀ।
ਫਿਰ ਅਸੀਂ ਜਦੋਂ ਜਾ ਕੇ ਪਤਾ ਨਹੀਂ ਕਿਵੇਂ ਹੁਣ ਯਾਦ ਨਹੀਂ ਕਿਹੜੇ ਮੇਲੇ ਜੋੜਿਆ, ਜਾ ਕੇ ਨੰਬਰ ਫਿਰ ਪਹਿਲਾਂ ਹੀ ਪਹਿਲਾਂ ਕਰ ਗਿਆ।
ਅੱਛਾ। ਫੇਰ ਪਹਿਲਾ। ਠੀਕ ਹੈ ਜੀ।
ਲੋਕੀ ਕਹਿੰਦੇ ਲੈ ਬਈ ਢਾਲੀ ਵਾਲੀ ਬਹੁਤ ਲੈ ਗਿਆ, ਵਧੀਆ ਲੈ ਗਿਆ, ਵਧੀਆ ਲੈ ਗਿਆ।
ਇਹ ਵੀ ਮੈਂ ਕਹਿੰਦਾ ਭਾਜੀ, ਜਿੱਦਾਂ ਕੋਈ ਲਾ ਲਓ ਵੀ ਤੁਹਾਡੇ ਨਾਲ ਉਹਦਾ ਕੋਈ ਸੀਗਾ ਲੇਖਾ ਜੋਖਾ, ਨਹੀਂ ਤਾਂ ਯਾਰ ਬੌਲਦ ਤਾਂ ਬਹੁਤ ਆ ਦੁਨੀਆ ਦੇ ਭਾਜੀ, ਪਰ ਜਿੱਦਾਂ ਉਹਦਾ ਨਾਂ ਸੀ ਸੁਣਿਆ ਨਹੀਂ ਕਦੀ ਇੱਦਾਂ।
ਮੈਂ ਤੁਹਾਨੂੰ ਦੱਸਾਂ ਵੀ ਉਹ ਨਾਂ ਸਾਡਾ ਬਣਾਇਆ ਬਹੁਤ ਸੀ, ਲਗਾਤਾਰ ਲਗਾਤਾਰ 19 ਮੇਲੇ ਕਰਨੇ।
ਬਹੁਤ ਬਹੁਤ ਲਗਾਤਾਰ 19 ਮੇਲੇ ਜਿੱਤੇ ਹਨਾ।
ਇੱਦਾਂ ਹੁਣ ਲੋਕੀ ਤਾਂ ਚਲੋ ਜੋੜਦੇ ਆ, 15-20 ਦਿਨ ਹੀ ਜੋੜਦੇ ਆ, ਬੋਲ ਬੈਸ ਕੇ ਜਾ ਕੇ ਜੋੜ ਲਾਉਂਦੇ ਆ।
ਸਹੀ ਗੱਲ ਆ।
ਅਸੀਂ ਤਾਂ ਬੋਲ ਦੋ ਦੋ ਦਿਨ ਵੀ ਜੋੜਿਆ, ਦੂਏ ਦਿਨ ਵੀ ਜੋੜਿਆ, ਫਿਰ ਵੀ ਨੰਬਰ ਪਹਿਲੇ ਕਰ ਦਿੰਦਾ ਸੀ।
ਠੀਕ ਹੈ ਜੀ। ਅੱਛਾ।
ਉਹ ਰੜਕ ਬਹੁਤ ਸੀ ਬੋਲ 'ਚ। ਹੁਣ ਕਈ ਬੋਲ ਦਿੰਦਾ ਹੈਗੇ ਆ, ਇੱਕ ਮੇਲਾ ਪਹਿਲਾਂ ਕਰ ਦੇਣਗੇ, ਦੂਏ ਦਿਨ ਜੁੜ ਜਾਣ ਤਾਂ ਉਹਨਾਂ ਕੋਲ ਨੰਬਰ ਹੀ ਮਗਲਾ ਬਣਦਾ ਜਾ ਕੇ।
ਕਿਆ ਬਾਤ ਹੈ। ਕਿੰਨੇ ਕਿੰਨੇ ਭਾਜੀ ਇਹਨਾਂ ਦੇ ਇਨਾਮ ਹੁੰਦੇ ਸੀ ਰੱਖੇ ਹੁੰਦੇ ਜਦੋਂ ਤੁਸੀਂ ਲੈ ਕੇ ਜਾਂਦੇ ਹੁੰਦੇ ਸੀ, ਕਿੰਨਾ ਕੁ ਪ੍ਰਾਈਜ਼ ਹੁੰਦਾ ਸੀ, ਕੀ ਕੀ ਪ੍ਰਾਈਜ਼ ਹੁੰਦਾ ਸੀ ਮਾੜਾ ਇਹਦੇ ਬਾਰੇ ਵੀ ਦੱਸੋ।
ਨਾਮ ਡਿਪੈਂਡ ਕਰਦਾ, ਜਿੱਦਾਂ ਹੁਣ ਜਿੱਦਾਂ ਜਿੱਦਾਂ ਦੇ ਪਿੰਡਾਂ ਦੇ ਮੇਲੇ ਆ, ਕਈ ਅਲੱਗ ਅਲੱਗ ਹੁੰਦੇ, ਕਦੇ ਕੜੇ ਵੀ ਹੁੰਦੇ ਆ, ਕਦੇ ਮੁੰਦੀਆਂ ਵੀ ਹੁੰਦੀਆਂ, ਕਦੇ ਮੋਟਰਸਾਈਕਲ ਵੀ ਹੁੰਦੇ ਆ।
ਹਾਂ, ਅਲੱਗ ਅਲੱਗ। ਅੱਛਾ। ਅੱਛਾ। ਕਿੰਨੇ ਕੁ ਮੋਟਰਸਾਈਕਲ ਜਿੱਤੇ ਸੀ ਭਾਈ ਤੁਸੀਂ?
ਮੋਟਰਸਾਈਕਲ ਉਹ ਜਿੱਦਾਂ ਉਹ ਆਪਣੇ ਕੋਲ ਬੋਲ ਚਾਹੇ ਚਾਰ ਤਿੰਨ ਹੀ ਜਿੱਤੇ, ਉਦੋਂ ਪਹਿਲਾਂ ਆਪਣੇ ਕੋਲ ਦੋ ਬੋਲ ਹੋਰ ਸੀ।
ਅੱਛਾ। ਸ਼ੀਲਡਾਂ ਵੀ ਕਾਫੀ ਪਈਆਂ, ਉਹ ਵੀ ਆਪਾਂ ਕਲਿੱਪ ਲਾਵਾਂਗੇ ਭਾਜੀ ਹੁਣਾਂ ਦੇ ਸ਼ੀਲਡਾਂ ਦੇ ਵਿੱਚ।
ਆਹੋ ਆਹੋ
ਤੇ ਜਿਹੜਾ ਬੌਲਦ ਦੀ ਭਾਜੀ ਗੱਲ ਕਰਦੇ ਆ, ਉਹ ਬੌਲਦ ਦੇ ਵੀ ਤੁਹਾਨੂੰ ਕਲਿੱਪ ਸ਼ਾਇਦ ਚੱਲਦੇ ਹੋਣੇ ਵੀਡੀਓ ਦੇ ਨਾਲ, ਤੇ ਆਪਾਂ ਲਾਵਾਂਗੇ। ਉਹ ਕਾਫੀ ਬੌਲਦ ਦਾ ਨਾਂ ਸੀਗਾ ਤੇ ਬਹੁਤ ਭਾਈ ਹੁਣਾਂ ਦਾ ਨਾਮ ਬਣਾਇਆ ਉਹ ਬੌਲਦ ਨੇ। ਤੇ ਜਿੰਨੇ ਵੀ ਮਤਲਬ ਤੁਸੀਂ ਹੁਣ ਜਿਹੜੇ ਵੀਰ ਆਪਣੇ ਕੀ ਕਹਿੰਦੇ ਹੁੰਦੇ ਬੌਲਦਾਂ ਵਾਲੇ ਆ, ਉਹਨਾਂ ਨੂੰ ਤਾਂ ਪਤਾ ਹੀ ਆ ਨਾ, ਕੋਈ ਦੱਸਣ ਦੀ ਲੋੜ ਹੀ ਨਹੀਂ, ਭਾਈ ਹੁਣਾਂ ਦਾ ਕਾਫੀ ਨਾਂ ਆ। ਨਾਲ ਜੋੜਦੇ ਹੁੰਦੇ ਸੀ ਤੁਸੀਂ ਜੋੜੀ ਦੇ, ਹਨਾ?
ਨਾਲ ਸਾਡੇ ਨਾਲ ਬੋਲਦਾ ਇੱਕ, ਉਹ ਨਾਲ ਵੀ ਵਧੀਆ ਬੋਲ ਜੁੜਨਾ ਸੀ।
ਉਹ ਕਿਹੜਾ ਬੌਲਦ ਹੁੰਦਾ ਸੀ? ਕਿਉਂਕਿ ਜਿਹੜਾ ਬੌਲਦ ਸੀ ਉਹਦੇ ਨਾਲ ਵੀ ਤਾਂ ਵਧੀਆ ਬੌਲਦ ਚਾਹੀਦਾ।
ਇੱਕ ਸਾਧਪੁਰੀਆਂ ਦਾ ਬੋਲ ਜੁੜਦਾ ਸੀ ਅਤੇ ਇੱਕ ਜੁੜਦਾ ਸੀ ਆਪਣੇ ਜਗਤਪੁਰੀਆਂ ਦਾ।
ਅੱਛਾ ਜੀ। ਉਹ ਕਿਸੇ ਦਾ ਹੁੰਦਾ ਸੀ, ਤੁਹਾਡਾ ਆਪਣਾ ਹੁੰਦਾ ਸੀ?
ਬਾਕੀ ਸਾਡਾ ਆਪਣਾ ਹੁੰਦਾ ਸੀ।
ਮੇਨ ਮੋਹਰੇ ਪਹਿਲੇ ਨੰਬਰ ਤੇ ਤੁਹਾਡਾ ਹੁੰਦਾ ਸੀ।
ਜਾਣੀ ਕਿ ਮੇਨ ਦੋਨੇ ਬੋਲਦਾਂ ਵਾਲੇ ਸਾਨੂੰ ਕਹਿੰਦੇ ਹੁੰਦੇ ਸੀ, ਫੋਨ ਕਰ ਦਿੰਦੇ ਬਾਹਰ ਵੀ ਧਾਲੀਵਾਲ ਸਾਨਾ ਜੋੜ, ਸਾਨਾ ਜੋੜ।
ਅੱਛਾ। ਅੱਛਾ, ਮਤਲਬ ਇੰਨਾ ਹੀ ਗੱਲਬਾਤ ਬਣ ਗਈ ਸੀ।
ਇਹਨਾਂ ਬਹੁਤ ਹੋਰ ਵੀ ਅਸੀਂ ਕਈਆਂ ਬੋਲਦਾਂ ਨਾਲ ਜੋੜਿਆ, ਉਹਨਾਂ ਦੇ ਵੀ ਨੰਬਰ ਵੀ ਪਹਿਲੇ ਕਰਾਤੇ ਜਿਹਨਾਂ ਦੇ ਚੌਥੇ ਪੰਜਵੇਂ ਨੰਬਰ ਬਣਦੇ ਸੀ।
ਅੱਛਾ। ਦੇਖ ਲਓ ਭਾਜੀ, ਹਨਾ, ਉਹ ਵੀ ਟਾਈਮ ਟਾਈਮ ਦੀਆਂ ਗੱਲਾਂ ਦਾ ਲੋਕ ਕਿੰਨੀ ਵਧੀਆ। ਅੱਛਾ, ਫਿਰ ਉਹਦਾ ਜਦੋਂ ਭਾਈ ਇਦਾਂ ਪ੍ਰੋਬਲਮ ਪਈ ਉਹ ਬੌਲਦ ਨੂੰ, ਹਨਾ, ਜਦੋਂ ਉਹਦਾ ਮਾੜਾ ਚਲੋ ਅੰਤ ਸਮਾਂ ਆਇਆ, ਕੀ ਚੱਕਰ ਕੀ ਪਿਆ ਭਾਜੀ ਸਾਰੀ ਗੱਲ ਦਾ?
ਚੱਕਰ ਹੁਣ ਸਾਨੂੰ ਵੀ ਪਤਾ ਨਹੀਂ ਲੱਗਾ ਵੀ ਮੈਂ ਤਾਂ ਅਸੀਂ ਪਹਿਲਾਂ ਜੋੜਿਆ ਇੱਥੇ ਭਗਾਲੇ ਮੇਲਾ ਹੋਇਆ, ਆਪਣੇ ਜਗਰੂਆਂ ਨੇ ਮੇਲਾ ਹੁੰਦਾ ਭਗਾਲੇ ਵਿਸਾਖੀ 'ਤੇ।
ਅੱਛਾ ਜੀ। ਠੀਕ ਹੈ ਜੀ।
ਵਿਸਾਖੀ ਯਾਦ ਇਹ 2000 ਮੈਨੂੰ ਮੈਂ 16 ਕੁ ਦੀ ਗੱਲ ਆ, 16 ਦੀ ਗੱਲ ਆ।
ਕਦੋਂ ਕਦੀ ਗੱਲ ਹੈ ਇਹ, ਯਾਦ ਆ ਕੁਛ? 16 ਕੁ ਦੀ ਗੱਲ ਆ। ਅੱਛਾ, ਠੀਕ ਹੈ ਜੀ।
ਅਤੇ ਜਦੋਂ ਬੋਲਦਾ ਸੀ, ਚਲੋ ਇੱਥੇ ਜੋੜਿਆ, ਇੱਥੇ ਬੋਲਦ ਮੈਂ ਨੂੰ ਵੀ ਜਿੱਤ ਗਿਆ ਦੋ ਗੇੜੇ, ਬੋਲਦਾਂ ਤਾਂ ਚੱਲ ਜਿੱਤਣਾ ਹੀ ਜਿੱਤਣਾ ਸੀ।
ਅੱਛਾ। ਠੀਕ ਹੈ ਜੀ।
ਅਤੇ ਮੁੜ ਕੇ ਮੇਲਾ ਆ ਗਿਆ ਚੀਮੀ ਦੂਏ ਦਿਨ, ਉਹ ਬੰਦੇ ਹਟੇ ਨਹੀਂ।
ਠੀਕ ਹੈ ਜੀ।
ਅਸੀਂ ਜਿਹਨਾਂ ਨੂੰ ਜੋੜਦੇ ਸੀ ਉਹ ਕਹਿੰਦੇ ਸਾਨਾ ਬੋਲ ਜੋੜੋ ਜੋੜੋ।
ਹੂੰ ਹੂੰ ਹੂੰ।
ਮੇਰਾ ਇਰਾਦਾ ਨਹੀਂ ਸੀ, ਮੈਂ ਕਿਹਾ ਬੋਲ ਦਾ ਕੱਲ੍ਹ ਨੇ ਜ਼ੋਰ ਬਹੁਤ ਲਾਇਆ ਆ ਵੀ ਬੋਲ ਬਚਾ ਲੈਂਦੇ, ਵੀ ਥੱਕਿਆ ਰੈਸਟ ਕਰਕੇ ਜੋੜਾਂਗੇ।
ਅੱਛਾ ਜੀ। ਹੂੰ ਹੂੰ ਹੂੰ। ਵੀ ਥੱਕਿਆ ਆ। ਹੂੰ ਹੂੰ ਹੂੰ।
ਚਲੋ ਮੁੜ ਕੇ ਅਸੀਂ ਦੂਏ ਦਿਨ ਉੱਥੇ ਬੋਲਦ ਲੈ ਗਿਆ ਚੀਮੀ, ਜਾ ਕੇ ਉੱਥੇ ਹੀ ਜੋੜਿਆ।
ਅੱਛਾ ਜੀ।
ਅਤੇ ਮੁੜ ਕੇ ਬੋਲ ਸਾਡਾ ਉੱਦਣ ਥੋੜ੍ਹਾ ਪੈਰ ਮੰਨਦਾ ਸੀ, ਪੈਰ ਮੰਨਦਾ ਸੀ ਤਾਂ ਹੀ ਕੰਨ ਬਚਾਉਂਦੇ ਸੀ, ਬੋਲ ਥੱਕਿਆ ਨਾਲ ਜਾਈਏ।
ਅੱਛਾ। ਅੱਛਾ। ਆ ਵੀ ਥੱਕਿਆ। ਅੱਛਾ।
ਅਤੇ ਚਲੋ ਚੀਮੀ ਜਾ ਕੇ ਸਾਡਾ ਨੰਬਰ ਬਣਿਆ ਫਿਰ ਦੂਜਾ।
ਅੱਛਾ।
ਅਸੀਂ ਪਹਿਲਾ ਸਾਡਾ ਉੱਦਣ ਹੀ ਬਣਿਆ, ਫਿਰ ਉੱਦਣ ਪਹਿਲੇ ਦਿਨ ਬੋਲ ਨੇ ਦੂਆ ਨੰਬਰ ਕੀਤਾ, ਨਹੀਂ ਤਾਂ ਪਹਿਲੇ ਹੀ ਪਹਿਲੇ ਕਰਦਾ ਸੀ ਸਾਡਾ ਲਗਾਤਾਰ ਹੀ।
ਅੱਛਾ ਜੀ। ਠੀਕ ਆ ਜੀ। ਅੱਛਾ ਜੀ।
ਅਤੇ ਉੱਥੋਂ ਫਿਰ ਬੋਲ ਮੁੜ ਕੇ ਜਿੱਦਾਂ ਬੜਾ ਹੁਣ ਸੋਹਣਾ ਆਇਆ ਉੱਥੋਂ ਆਹ ਅਤੇ ਮੁੜ ਕੇ, ਹਾਂਜੀ, ਮੁੜ ਕੇ ਸਿੱਧਵੀਂ ਆ ਗਿਆ ਮੇਲਾ ਸਵੇਰ ਨੂੰ ਦੂਏ ਦਿਨ।
ਅੱਛਾ, ਉੱਥੋਂ ਲੈ ਆਏ ਇੱਥੇ ਵਾਪਸ ਖੂਹ 'ਤੇ। ਅਗਲੇ ਦਿਨ ਫੇਰ ਮੇਲਾ।
ਆਹ ਸਾਡੇ ਕੋਲ ਕਾਲਾ ਬੋਲ ਦਾ ਖੂਰ ਸੀਗਾ, ਆਹੋ ਉਹ ਲੈ ਅਸੀਂ ਲੈ ਕੇ ਜਾਣਾ ਸੀ ਮੇਲੇ, ਤਾਂ ਅਸੀਂ ਬੋਲਦੇ ਇੱਥੇ ਆਪਣਾ ਪੱਠੇ ਪੁੱਠੇ ਪਾ ਕੇ ਤਾਂ ਪੇੜਾ ਦੇਣਾ ਦੇ ਕੇ ਬੰਨ੍ਹ ਕੇ ਅੰਦਰ ਅਸੀਂ ਚੀਮੀ ਚੱਲ ਗਏ।
ਅੱਛਾ, ਨਾਲ ਜਿਹੜਾ ਜੋੜਦੇ। ਠੀਕ ਆ। ਠੀਕ ਆ ਜੀ।
ਚੀਮੀ ਚੱਲ ਗਿਆ ਤਾਂ ਮੁੜ ਕੇ ਸਾਡਾ ਮਗਰ ਭਈਆ ਸੀ ਇੱਥੇ, ਉਹ ਦੱਸਦਾ ਵੀ ਅਸੀਂ ਉੱਥੋਂ ਮੈਨੂੰ ਫੋਨ ਕੀਤਾ ਅਗਾਂਹ ਨੂੰ ਅਸੀਂ ਸਿੱਧਵੀਂ ਗਏ, ਸਿੱਧਵੀਂ ਜੋੜਨਾ ਸੀ ਜਾ ਕੇ।
ਠੀਕ ਆ ਜੀ। ਅੱਛਾ। ਅੱਛਾ ਜੀ। ਠੀਕ ਆ।
ਸਿੱਧਵੀਂ ਗਏ ਤਾਂ ਉੱਥੇ ਮਗਰੋਂ ਸਾਨੂੰ ਫੋਨ ਕੀਤਾ, ਕਹਿੰਦਾ ਬੋਲ ਥੋੜ੍ਹੀਆਂ ਲੱਤਾਂ ਮਾਰਦਾ, ਬੋਲ ਦੇ ਦਰਦ ਪੈਂਦਾ ਲੱਗਦਾ।
ਠੀਕ ਆ। ਅੱਛਾ।
ਹੁਣ ਬੋਲਦਾਂ ਵਾਲਿਆਂ ਕੋਲ ਸਾਰਾ ਸਿਸਟਮ ਤਾਂ ਇੱਥੇ ਹੁੰਦਾ, ਡਾਕਟਰ ਖੜ੍ਹੇ ਪਰ ਤਾਂ ਸੱਦੀ ਦਾ ਨਹੀਂ ਵੀ ਆਪਣੇ ਟੀਕੇ ਪੱਤਾ ਜੋ ਵੀ ਸਾਡੇ ਕੋਲ ਸਾਰਾ ਬੋਡੀ ਮੈਂ ਨਹੀਂ ਜੋ ਜੋ ਟੀਕਾ ਪੱਤਾ ਹੀ ਲਾਤਾ।
ਨਹੀਂ ਵੀ ਸੱਦ ਹੁੰਦਾ ਇਹਦਾ ਗੱਲ ਆ। ਤੁਹਾਨੂੰ ਲੱਗਾ ਵੀ ਮਾੜਾ ਮੋਟੀ ਪ੍ਰੋਬਲਮ ਆ।
ਅਸੀਂ ਕਹੇਗਾ ਵੀ ਕੋਈ ਗੱਲ ਨਹੀਂ, ਹੋ ਜੂ ਹੋ ਜੂ।
ਠੀਕ ਆ। ਵੀ ਹੋ ਜਾਊਗਾ ਐਮ।
ਆ ਕੇ ਚਲੋ ਅਸੀਂ ਦੇਖਿਆ ਬੋਲ ਫਿਰ ਉੱਦਾਂ ਹੀ ਸੈੱਟ ਨਹੀਂ ਸੀਗਾ।
ਠੀਕ ਆ। ਅੱਛਾ।
ਫਿਰ ਸਾਡਾ ਬੜਾ ਮੂਡ ਹੋਰ ਤਰ੍ਹਾਂ ਖਰਾਬ ਹੋਇਆ। ਆ ਕੇ ਦੇਖਭਾਲ ਆਪ ਦੇਖਭਾਲ ਕੀਤੀ।
ਨਹੀਂ ਹੁੰਦਾ ਹੀ ਆ ਅਕਸਰ, ਇੰਨਾ ਨਾਂ ਬਣਾਇਆ ਬੋਲਦੇ ਨੇ। ਠੀਕ ਆ ਜੀ।
ਚਲੋ ਫਿਰ ਬੋਲ ਦੇ ਕੋਲ ਜਾ ਕੇ ਮੰਜੇ ਡਾਹ ਲਏ, ਪਿੰਡ ਨੂੰ ਨਹੀਂ ਗਏ, ਰੋਟੀ ਵੀ ਇੱਥੇ ਮੰਗਾ ਲਈ, ਉਹਦੇ ਮਗਰੇ ਬੈਠੇ ਰਹੇ, ਗੱਲਾਂ ਬਾਤਾਂ ਕਰੀ ਗਏ।
ਠੀਕ ਆ। ਅੱਛਾ ਜੀ। ਅੱਛਾ। ਅੱਛਾ ਜੀ। ਠੀਕ ਆ।
ਅਤੇ ਚਲੋ ਮੁੜ ਕੇ ਬੋਲ ਫਿਰ ਉਹ ਜ਼ਿਆਦਾ ਢਿੱਲਾ ਹੋ ਗਿਆ, ਜ਼ਿਆਦਾ ਢਿੱਲਾ ਹੋ ਗਿਆ ਤਾਂ ਫਿਰ ਅਸੀਂ ਮੁੜ ਕੇ ਬੋਲ ਗਏ ਲੁਧਿਆਣੇ ਯੂਨੀਵਰਸਿਟੀ।
ਠੀਕ ਆ। ਅੱਛਾ, ਲੁਧਿਆਣੇ ਯੂਨੀਵਰਸਿਟੀ ਫਿਰ ਲੈ ਗਏ, ਤੁਹਾਨੂੰ ਲੱਗਾ ਵੀ ਇੱਥੇ ਕੰਮ ਸੈੱਟ ਨਹੀਂ ਹੋਣਾ, ਹਨਾ?
ਹਾਂ, ਕੰਮ ਸੈੱਟ ਨਹੀਂ। ਹੁਣ ਮੇਰੇ ਯਾਰ ਦੋਸਤ ਸੀ ਇੱਕ ਆਪਣਾ ਆਮਨਾ ਅਤੇ ਇੱਕ ਬੂਟੀ ਡਾਕਟਰ, ਇਹ ਮੇਰੇ ਨਾਲ ਗਏ।
ਅੱਛਾ ਜੀ। ਠੀਕ ਆ ਜੀ। ਠੀਕ ਆ ਜੀ।
ਅਸੀਂ ਚਾਰੇ ਜਣੇ ਗੱਡੀ 'ਚ ਲੈ ਕੇ ਅਸੀਂ 2-3 ਦਿਨ ਉੱਥੇ ਯੂਨੀਵਰਸਿਟੀ ਰਹੇ, ਇਲਾਜ ਕਰਾਇਆ, ਦੇਖਿਆ, ਉਹਨੇ ਦੇਖਭਾਲ ਕੀਤੀ, ਬਹੁਤ ਚਲੋ ਡਾਕਟਰ ਕਹਿੰਦੇ ਕੁਛ ਨਹੀਂ, ਨੁਕਸ ਫਲਾਨਾ ਹੈ, ਮੁੜ ਕੇ ਫੇਰ ਇੱਥੇ ਲੈ ਆਏ, ਸਮਝ ਨਾ ਆਵੇ।
ਅੱਛਾ ਜੀ। ਉੱਥੇ ਵੀ ਦੇਖ ਲਓ ਕਿੰਨਾ ਇਲਾਜ ਵੀ ਕਰਾਇਆ ਹੈ। ਅੱਛਾ। ਠੀਕ ਹੈ ਜੀ। ਸਮਝ ਨਾ ਆਵੇ ਕੁਛ ਨਾ।
ਫੇਰ ਅਸੀਂ ਇੱਥੇ ਆ ਕੇ ਠੀਆ ਬਣਾਇਆ ਹੈਗਾ, ਤੁਸੀਂ ਦੇਖਿਆ ਉਹ ਪੱਟ ਕੇ ਹੁਣ ਅੰਦਰ ਰੱਖਿਆ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਮੁੜ ਕੇ ਮੈਂ ਅਸੀਂ ਤਿੰਨੇ ਜਾਣੇ, ਮੈਂ ਬੂਟੀ ਡਾਕਟਰ ਤੇ ਅਮਨ, ਉਹ 20-20 ਬੋਤਲਾਂ ਰੋਜ਼ ਗਲੂਕੋਜ਼ ਦੀਆਂ ਲਾਉਂਦੇ ਸੀ।
ਠੀਕ ਹੈ ਜੀ। ਅੱਛਾ, ਮਤਲਬ ਕਾਫੀ ਪੂਰਾ ਇਲਾਜ ਕੀਤਾ ਉਹਦਾ ਨਾ, ਵੀ ਬਚ ਜਾਵੇ।
ਪੂਰਾ ਇਲਾਜ ਕੀਤਾ, ਜਾਣੀ ਕਿ ਉਹਦੀ ਇਹਦਾ ਨਾੜ ਇਹਨੇ ਬਹੁਤ ਛੰਟ ਸੀਗਾ ਨਾ, ਨਾੜ 'ਚ ਸੂਈ ਨਹੀਂ ਲਵਾਉਂਦਾ ਹੁੰਦਾ ਸੀ।
ਹਾਂਜੀ।
ਉਹਦੇ ਕੰਨ ਦੇ ਵਿੱਚ ਫੜ ਕੇ ਸੂਈ ਲਾਉਣੀ ਤੇ ਕੰਨ ਬਾਰੋ ਬਾਰੀ 2-2 ਘੰਟੇ ਅਸੀਂ ਬੰਦਿਆਂ ਨੇ ਫੜ ਕੇ ਖੜੇ ਰਹਿਣਾ ਹੁੰਦਾ, ਜਾਣੀ ਕਿ ਹਿਲਾਵੇ ਸੂਈ ਨਾ ਕੱਢ ਲਵੇ, ਜਾਣੀ ਕਿ ਬੰਦੇ ਦੀ ਵੀ ਨਹੀਂ ਕਰ ਸਕਦਾ।
ਦੇਖ ਲਓ ਹੈਂ, ਰੱਖਣਾ। ਦੇਖ ਲਓ ਕਿੰਨਾ ਤੁਸੀਂ ਕਿੰਨੀ ਸੇਵਾ ਕੀਤੀ ਉਹਦੀ ਹੈ ਨਾ ਭਾਜੀ। ਸਹੀ ਗੱਲ ਆ, ਕਿਉਂਕਿ ਨਾਂ ਹੀ ਬਣਾਇਆ ਬੰਦੇ ਨੇ, ਬੰਦੇ ਨੂੰ ਕਦਰ ਸੀ।
ਆ ਨਾ ਬਣਾ ਆਹੋ
ਜੇ ਬੰਦੇ ਨੂੰ ਕਦਰ ਨਾ ਕਹਿਣਾ ਚੱਲ ਕੋਈ ਨਹੀਂ ਜਾਨਵਰ ਹੀ ਆ। ਅੱਛਾ, ਫੇਰ ਗਾਂਹ ਭਾਜੀ ਕੀ ਹੋਇਆ?
ਆਹੋ ਉਹ ਚੀਜ਼ ਹੈ। ਗਾਂਹ ਫਿਰ ਚਲੋ ਫਿਰ ਮੁੜ ਕੇ ਫਿਰ ਬਹੁਤ ਸਾਡਾ ਸੈੱਟ ਥੋੜ੍ਹਾ ਬੜਾ ਫਰਕ ਦਿਖੇ ਸਾਨੂੰ।
ਅੱਛਾ, ਫੇਰ ਦੁਬਾਰਾ।
ਫਿਰ ਆਪਾਂ ਮੇਲਾ ਕਰਾਇਆ ਪਿੰਡ।
ਅੱਛਾ,
ਆਹੋ, ਮੇਲਾ ਕਰਾਇਆ ਤਾਂ ਚਲੋ ਇੱਥੇ ਬਹੁਤ ਖੜਾ ਸਾਨੂੰ ਬਹੁਤ ਦੀ ਉੱਧਰ ਟੈਂਕ ਟੂੰਕ ਵਧੀਆ ਲੱਗੀ, ਆਪਣੇ ਹੋਰ ਬਹੁਤ ਸੀਗੇ, ਆਪਾਂ ਉਹ ਜੋੜ ਲਏ।
ਠੀਕ ਹੈ। ਅੱਛਾ ਜੀ।
ਅਤੇ ਚਲੋ ਮੁੜ ਕੇ ਬਹੁਤ ਸਾਡਾ ਫਿਰ ਢਿੱਲਾ ਜ਼ਿਆਦਾ ਹੋ ਗਿਆ।
ਅੱਛਾ, ਜਦੋਂ ਇੱਥੇ ਫੇਰ ਦੜਾਇਆ ਸੀ ਤੁਸੀਂ ਪਿੰਡ, ਉਦੋਂ ਤਾਂ ਨਹੀਂ ਨੰਬਰ ਮੈਨੂੰ ਐਂ ਲੱਗਦਾ ਆਇਆ ਹੋਣਾ ਕਿਉਂਕਿ ਢਿੱਲਾ।
ਫਿਰ ਯੂਨੀਵਰਸਿਟੀ ਫੇਰ ਲੈ ਗਏ। ਨਹੀਂ ਜੋੜਿਆ ਨਹੀਂ, ਫਿਰ ਜੋੜਿਆ ਨਹੀਂ ਪਿੰਡ 'ਚੋਂ, ਜੋੜਿਆ ਨਹੀਂ ਪਿੰਡ 'ਚ, ਢਿੱਲਾ ਸੀ ਆ।
ਅੱਛਾ, ਜੋੜਿਆ ਨਹੀਂ, ਦੜਾਉਣਾ ਸੀ। ਅੱਛਾ, ਫੇਰ ਦੁਬਾਰਾ ਯੂਨੀਵਰਸਿਟੀ ਲੈ ਗਏ।
ਫਿਰ ਯੂਨੀਵਰਸਿਟੀ ਲੈ ਗਏ, ਫਿਰ ਚਲੋ ਯੂਨੀਵਰਸਿਟੀ ਲਗਾਏ ਬਹੁਤ, ਫਿਰ ਉੱਥੇ ਜਾ ਕੇ ਬਹੁਤ ਪੂਰਾ ਹੋ ਗਿਆ।
ਅੱਛਾ ਜੀ। ਠੀਕ ਹੈ। ਅੱਛਾ, ਯੂਨੀਵਰਸਿਟੀ ਆ ਗਿਆ ਤਾਂ ਫੇਰ ਤਾਂ ਬੜਾ ਦੁੱਖ ਲੱਗਣਾ ਨਾ ਭਾਈ।
ਯੂਨੀਵਰਸਿਟੀ ਜਾ ਕੇ ਪੂਰਾ ਹੋ ਗਿਆ, ਬੜਾ ਦੁੱਖ ਲੱਗਾ। ਫਿਰ ਸਾਨੂੰ ਉੱਥੇ ਡਾਕਟਰ ਕਹਿੰਦੇ ਵੀ ਤੁਸੀਂ ਬੋਲ ਦਿਓ ਵੀ ਇੱਥੇ ਛੱਡ ਜਾਓ, ਅਸੀਂ ਪੋਸਟਮਾਰਟਮ ਇਹਦਾ ਕਰਦੇ ਹਾਂ।
ਅੱਛਾ। ਅੱਛਾ, ਪੋਸਟਮਾਸਟਰ ਨਹੀਂ ਗਾਣਾ ਨਾ।
ਅਸੀਂ ਕਿਹਾ ਨਹੀਂ, ਅਸੀਂ ਨਹੀਂ ਕਰਾਉਣਾ, ਅਸੀਂ ਆਪਣੇ ਖੂਹ 'ਤੇ ਦੱਬਣਾ ਅਤੇ ਅਸੀਂ ਉੱਥੇ ਜੇ ਉਹਦਾ ਬੁੱਤ ਬਣਾਉਣਾ ਵੀ ਸਾਡਾ ਬੋਲ ਨੇ ਨਾਂ ਬਹੁਤ ਕੱਢਿਆ।
ਅੱਛਾ, ਕਿਆ ਬਾਤ ਆ। ਕਿ ਸਹੀ ਗੱਲ ਆ।
ਅਤੇ ਪਹਿਲੇ ਆਪਾਂ ਮੈਨੂੰ ਮੈਂ ਹੋਊਗੇ ਬੋਲਦਾਂ ਵਾਲੇ ਸਾਰੇ ਬੋਲਦਾਂ ਦੜਾਉਣ ਵਾਲੇ ਚੋਂ ਵੀ ਜਿਹੜਾ ਬੋਲਦ ਖੂਹ 'ਤੇ ਦੱਬ ਕੇ ਤੇ ਉਹਦੇ ਉੱਪਰ ਉਹਦਾ ਬੁੱਤ ਬਣਾਇਆ ਹੋਵੇ।
ਸਹੀ ਗੱਲ ਆ। ਸਹੀ ਗੱਲ ਆ। ਕੈਮਰਾ ਭਾਜੀ ਮਾੜਾ ਘੁਮਾ ਕੇ ਦਿਖਾਓ। ਭਾਈ ਹੁਣਾਂ ਨੇ ਇੱਥੇ ਬੁੱਤ ਬਣਾਇਆ ਹੋਇਆ, ਦੇਖ ਸਕਦੇ ਕਿੰਨਾ ਪਿਆਰ ਕੀਤਾ ਭਾਈ ਹੁਣਾਂ ਨੇ ਬੌਲਦ ਨੂੰ, ਕਿੰਨਾ ਇਲਾਜ ਕਰਾਇਆ।
ਹਾਂ
ਮੈਨੂੰ ਲੱਗਦਾ ਕਿੰਨੇ ਪੈਸੇ ਉੱਪਰ ਵੀ ਲਾਤੇ ਹਨਾ। ਇਹ ਇਮਾਨਦਾਰੀ ਦੀ ਨਿਸ਼ਾਨੀ ਹੁੰਦੀ ਆ। ਦੇਖ ਲਓ, ਇੱਥੇ ਦੱਬਿਆ ਸੀ ਭਾਜੀ ਹਨਾ ਤੁਸੀਂ,
ਹਾਂਜੀ, ਇੱਥੇ ਦੱਬਿਆ, ਫਿਰ ਇੱਥੇ ਦੱਬ ਕੇ ਤਾਂ ਇੱਥੇ ਉਹਦਾ ਉੱਪਰ ਬੁੱਤ ਬਣਾਇਆ। ਆਹ ਜਿਹੜੀ ਠੋਕਰ ਵੀ ਉਹਦੀ ਜਿੱਤੀ ਆ, ਉਹ ਜਿੱਥੇ ਉਹ ਬੰਦਾ ਬੈਠਾ, ਗੱਡੀ ਵੀ ਇਹਦੀ ਬੋਲ ਦੀ ਜਿੱਤੀ ਆ ਇਹਦੀ।
ਦੇਖ ਲਓ ਹੈਂ। ਹਾਂਜੀ ਹਾਂਜੀ। ਅੱਛਾ, ਕਿਆ ਬਾਤ ਹੈ ਹੈਂ ਭਾਜੀ, ਦੇਖ ਲਓ।
ਆਹੋ, ਅਤੇ ਫਿਰ ਉਦੋਂ ਮੈਂ ਫਿਰ ਸਮਾਂ ਇੰਗਲੈਂਡ ਨੂੰ ਜਾਣਾ ਸੀਗਾ, ਇੰਗਲੈਂਡ ਨੂੰ ਜਾਣਾ ਸੀ, ਮੇਰੀ ਟਿਕਟ ਤਿਆਰੀ ਸੀਗੀ।
ਅੱਛਾ। ਠੀਕ ਹੈ ਜੀ।
ਜਦੋਂ ਬਹੁਤ ਬਿਮਾਰ ਹੋ ਗਿਆ ਇਹ, ਸਾਡਾ ਬਾਪੂ ਕਹਿੰਦਾ, ਪੁੱਤ ਕਹਿੰਦਾ ਮੇਰੇ ਤੋਂ ਨਹੀਂ ਸਾਂਭ ਹੋਣਾ, ਇਲਾਜ ਨਹੀਂ ਮੇਰੇ ਤੋਂ ਕਰ ਹੋਣਾ, ਮੈਂ ਸਿਆਣਾ ਹੋਇਆ ਆ, ਵੀ ਤੂੰ ਰਹਿ।
ਹਾਂਜੀ। ਠੀਕ ਹੈ। ਅੱਛਾ। ਹੂੰ ਹੂੰ ਹੂੰ।
ਫਿਰ ਮੈਂ ਟਿਕਟ ਕੈਂਸਲ ਕਰਾਈ, ਇੱਥੇ ਰਹਿ ਉਹਨਾਂ ਚਿਰ ਜਿੰਨਾ ਚਿਰ ਬਹੁਤ ਸੈੱਟ ਮੈਂ ਕਿਹਾ ਪੂਰਾ ਹੋ ਗਿਆ।
ਅੱਛਾ, ਵੀ ਇੱਥੇ ਰਹੇ ਤੁਸੀਂ ਇੰਗਲੈਂਡ 'ਚ।
ਫਿਰ ਉਦੋਂ ਬਾਅਦ ਫਿਰ ਮੈਂ ਨਵੀਂ ਦੁਬਾਰੇ ਨਵੇਂ ਸਿਰੇ ਟਿਕਟ ਲਈ ਅਤੇ ਫਿਰ ਬਾਹਰ ਨੂੰ ਗਿਆ।
ਠੀਕ ਹੈ। ਦੇਖ ਲਓ ਹੈਂ, ਮਨ ਨੂੰ ਬੜਾ ਦੁੱਖ ਲੱਗਣਾ ਨਾ।
ਅਤੇ ਬਾਕੀ ਸਮੇਂ ਸਮੇਂ ਦੀ ਗੱਲ ਮਨ ਨੂੰ ਵੀ, ਜਾਣੀ ਕਿ ਉਹ ਹੋਰ ਵੀ ਗੱਲ ਆ, ਮੈਂ ਕਹਿੰਦਾ ਬੰਦੇ ਮੁੱਕੇ 'ਤੇ ਇੱਦਾਂ ਲੋਕੀ ਮਹਿਸੂਸ ਨਹੀਂ ਕਰਨ ਆਉਂਦੇ ਜਿੰਨੇ ਇੱਥੇ ਸਾਡੇ ਖੂਹ ਦੇ ਬੰਦੇ ਮਹਿਸੂਸ ਕਰਨ ਆਏ ਆ, ਘੱਟੋ ਘੱਟ 200-400 ਬੰਦਾ ਆਉਂਦਾ ਸੀ ਮਹਿਸੂਸ ਕਰਨ।
ਹੂੰ। ਜਿੰਨਾ ਉਹਦੇ ਕਰਕੇ। ਦੇਖ ਲਓ, ਕਿਉਂਕਿ ਹਰ ਬੰਦੇ ਨੂੰ ਪਤਾ ਸੀ ਉਹਦੀ ਕੀਮਤ ਕੀ ਸੀ ਕੀ।
ਉਹ ਕੀਮਤ ਦਾ ਕੀ, ਜਦੋਂ ਬੋਲਦਾਂ ਵਾਲੇ ਬੰਦੇ ਸੀ ਸ਼ੌਂਕੀ, ਹੋਰ ਪਿੰਡੋਂ ਕੀ, ਆਪਣਾ ਪਿੰਡ ਬਡਾਲਾ ਆ, ਜਾ ਕੇ ਬਡਾਲਾ ਆਪਣੇ ਲਾਗੇ ਨਾ ਪਿੰਡ, ਉੱਥੇ ਦੀ 6 ਸਾਲ ਦੀ ਕੁੜੀ ਸੀਗੀ।
ਹਾਂਜੀ ਹਾਂਜੀ, ਸਹੀ ਗੱਲ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ ਜੀ।
6 ਸਾਲ ਦੀ ਕੁੜੀ ਸੀ ਤਾਂ ਹੁਣ ਬਹੁਤ ਕਦੇ ਚੱਲਦਾ, ਉਹਦੇ ਡੈਡੀ ਨੇ ਉਹਨੂੰ ਮੂਵੀ 'ਤੇ ਦਿਖਾ ਦਿੱਤਾ। ਉਹਦੇ ਡੈਡੀ ਨੂੰ ਸ਼ੌਂਕ ਬਹੁਤ ਜਾਂਦਾ ਮੇਲਿਆਂ 'ਤੇ, ਉਹਨੂੰ ਮੂਵੀ 'ਤੇ ਦਿਖਾ ਦਿੱਤਾ।
ਅੱਛਾ। ਠੀਕ ਹੈ ਜੀ।
ਉਹ ਜਿੱਦਣ ਬੋਲਦ ਮੁੱਕਾ, ਉਹ ਕੁੜੀ ਬਹੁਤ ਰੋਈ।
ਹਾਂਜੀ।
ਉਹ ਕੁੜੀ ਨੇ ਆਪਣੇ ਪੇ ਨੂੰ ਘੱਲਿਆ, ਕਹਿੰਦੀ ਮਿੱਠੂ ਬੋਲ ਦੀ ਫੋਟੋ ਲੈ ਗਿਆ, ਮੈਂ ਆਪਣੀ ਗਿੱਠੀ 'ਤੇ ਟਿਕਾ ਕੇ ਰੱਖਣੀ।
ਦੇਖ ਲਓ। ਅੱਛਾ ਜੀ।
ਉਹਦੀ ਗਿੱਠੀ 'ਤੇ ਫੋਟੋ ਪਈ, ਮੈਂ ਦੇਖ ਕੇ ਆਇਆ ਜਾ ਕੇ।
ਦੇਖ ਲਓ, ਦੇਖ ਲਓ ਹੈਂ ਭਾਜੀ, ਕਿੰਨਾ ਪਿਆਰ ਕਰਨ ਵਾਲੇ ਸੀ ਬੰਦੇ।
ਹਾਂਜੀ,
ਤੁਸੀਂ ਹੁਣ ਮਤਲਬ ਦੇਖ ਲਓ, ਉਦੋਂ ਬਾਅਦ ਭਾਈ ਤੁਹਾਡੇ ਕੋਲ ਉਦਾਂ ਦਾ ਬੋਲ ਤਾਂ ਨਹੀਂ ਆਇਆ ਹੋਣਾ ਕਦੀ?
ਨਹੀਂ ਬਹੁਤ ਚਲੋ ਬਹੁਤ ਉੱਦਾਂ ਦਾ ਆਇਆ ਨਹੀਂ ਬਹੁਤ, ਫਿਰ ਵੀ ਬਾਬੇ ਦੀ ਕਿਰਪਾ ਨਾਲ ਆਪਾਂ ਨੂੰ ਚੰਗੇ ਚੰਗੇ ਮਿਲ ਗਏ ਨਾ।
ਚਲੋ ਵਧੀਆ। ਹਾਂ, ਪਰ ਫਿਰ ਵੀ ਜਿਹੜੀ ਉਹ ਚੀਜ਼ ਦੀ ਕਮੀ ਤਾਂ ਮਹਿਸੂਸ ਹੁੰਦੀ ਆ ਕਿਤੇ ਨਾ, ਉਹ ਵੀ ਰੱਬ ਵੱਲੋਂ ਹੀ ਸੀ ਭਾਜੀ, ਕੋਈ ਨਹੀਂ ਤਾਂ ਇਦਾਂ ਬੋਲ ਕਿੱਥੇ ਮਿਲਦੇ ਯਾਰ, ਕਰਮਾਂ ਨਾਲ ਮਿਲਦੇ ਭਾਜੀ।
ਉਹ ਤਾਂ ਰਹਿੰਦੀ ਆ। ਨਹੀਂ ਨਹੀਂ, ਉਹ ਕਰਮਾਂ ਨਾਲ ਮਿਲਦੇ। ਚਲੋ ਉਦੋਂ ਬਾਅਦ ਫਿਰ ਅਸੀਂ ਇੱਥੇ ਬੈਠੇ ਬੰਦੇ ਮਹਿਸੂਸ ਕਰਨ ਆ ਗਏ।
ਹਾਂਜੀ। ਅੱਛਾ ਜੀ।
ਸੋ ਅਫਸੋਸ ਕਰਨ ਆ ਗਿਆ ਤਾਂ ਅਸੀਂ ਕਿ ਸਾਡਾ ਤਾਂ ਮਨ ਟੁੱਟ ਗਿਆ। ਬਾਪੂ ਕਹਿੰਦਾ ਹੁਣ ਛੱਡੀਏ ਪਰੇ ਬਈ ਹੀਰੇ ਵਰਗਾ ਬੋਲ।
ਵੀ ਹੁਣ ਹੁੰਦਾ ਹੀ ਆ, ਇੰਨੀ ਵੱਡੀ ਚੀਜ਼ ਨੂੰ ਖੋਹਣਾ ਇੱਕਦਮ।
ਆਹ
ਕਿੰਨੀ ਮਿਹਨਤ ਕਰਕੇ ਤੁਸੀਂ ਕੀ ਕੀ ਉਹਦੀ ਖੁਰਾਕ ਰੱਖੀ ਹੁਣ, ਕਿੰਨਾ ਕੁਛ ਚਾਰਿਆ ਤੁਸੀਂ ਹਨਾ ਬਾਈ, ਕੀ ਕੀ ਕੁਛ ਪਾਉਂਦੇ ਹੁੰਦੇ ਸੀ ਭਾਈ ਉਹਨੂੰ ਖਾਣ ਵੇਲੇ?
ਹਾਂਜੀ ਹਾਂਜੀ। ਉਹਨੂੰ ਮੱਖਣੀ, ਬਦਾਮ, ਪੱਠੇ ਤੇ ਚਲੋ ਖਾਣੇ ਪੇੜਾ ਦਾ ਪੈਂਦਾ ਸੀਗਾ, ਸਪੈਸ਼ਲ ਮੱਖਣੀ ਦੀ ਕੌਲੀ ਤੇ ਬਦਾਮ 25-30 ਬਦਾਮ ਰੋਜ਼ ਉਹਨੂੰ ਕੁੱਟ ਕੇ ਸਵੇਰ ਨੂੰ ਦੇਣੇ ਦੇਣੇ।
ਦੇਖ ਲਓ। ਸਹੀ ਗੱਲ ਆ। ਅੱਛਾ। ਦੇਖ ਲਓ ਹੈਂ। ਅੱਛਾ, ਮੈਂ ਕਿਹਾ ਉਹ ਬੋਲ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਬੋਲਦ ਰੱਖੇ ਭਾਜੀ ਫਿਰ?
ਹਾਂਜੀ, ਮੈਂ ਤੁਹਾਨੂੰ ਦੱਸਦਾ ਵੀ ਸਾਡੇ ਜਿੱਦਾਂ ਬੰਦੇ ਆਏ ਆਪਣੇ ਕੋਲ ਬੋਲਦਾ ਮਹਿਸੂਸ ਕਰਨ, ਬੰਦੇ ਸੀਗੇ ਆਪਣੇ ਅਕਲਪੁਰ ਦੇ, ਅਕਲਪੁਰ ਦੇ ਸੀਗੇ, ਤਾਂ ਉਹ ਕਹਿੰਦੇ ਵੀ ਸਾਨੂੰ ਬੋਲ ਦੇਣਾ ਇੱਕ ਬੂਟਾ ਤੁਹਾਡੇ ਵੀ ਮੁੜ ਕੇ ਲਾਉਣਾ ਦੁਬਾਰਾ, ਵੀ ਬੋਲ ਤੁਹਾਨੂੰ ਵਧੀਆ ਦੇਣਾ, ਵੀ ਬੋਲ ਸਾਡੇ ਕੋਲ ਆ ਕੇ ਜਿੱਤੂਗਾ।
ਅੱਛਾ। ਠੀਕ ਹੈ ਜੀ। ਅੱਛਾ, ਦੁਬਾਰਾ ਮਤਲਬ। ਠੀਕ ਹੈ ਜੀ।
ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਸੋਚਦੇ ਦੇਖਦੇ ਹਾਂ।
ਹੂੰ ਹੂੰ ਹੂੰ।
ਉਹ ਰਾਤ ਨੂੰ ਆਏ, ਉਹ ਦੂਆ ਬੰਦਾ ਸਵੇਰ ਨੂੰ ਫੇਰ ਆ ਗਿਆ ਅਕਲਪੁਰ ਦਾ, ਕਹਿੰਦਾ ਤੁਸੀਂ ਆਇਓ ਚੱਲੀਏ, ਸਾਨੂੰ ਬਹਿੜਾ ਦਵਾਵਾਂ।
ਅੱਛਾ ਜੀ। ਅੱਛਾ ਜੀ। ਤੁਹਾਨੂੰ ਵਧੀਆ ਉਹਨਾਂ ਨੂੰ ਇਹ ਹੋਣਾ ਵੀ ਚੱਲ ਮਨ ਖਰਾਬ ਹੋਇਆ ਵੀ ਇੰਨੀ ਮਿਹਨਤ ਕਰਾਈ ਸੀ, ਸਾਰਾ ਕੁਝ ਕੀਤਾ ਸੀ ਨਾ ਵੀ।
ਆਹੋ ਆਹ ਮਨ ਖਰਾਬ ਆਪ ਕੀਤਾ ਵੀ ਇਹਨਾਂ ਦਾ ਇੱਦਾਂ ਦਾ ਹੀਰੇ ਵਰਗਾ ਬਲਦ ਮੁੱਕ ਗਿਆ।
ਹਾਂ, ਹੁੰਦਾ ਹੀ ਆ।
ਚਲੋ ਮੁੜ ਕੇ ਫਿਰ ਚਲੋ ਅਸੀਂ ਸਾਡਾ ਇਰਾਦਾ ਬਣਿਆ, ਦੁਪਹਿਰ ਸੀ, ਇੱਥੇ ਬੈਠਾ ਖੂਹ 'ਤੇ ਸੀਗਾ ਤੇ ਮੈਂ ਬਾਠਾਂ ਦਾ ਇੱਕ ਮੇਰਾ ਯਾਰ ਦੋਸਤ ਆ ਪ੍ਰਧਾਨ, ਮੈਂ ਉਹਨੂੰ ਫੋਨ ਕੀਤਾ।
ਅੱਛਾ ਜੀ। ਅੱਛਾ ਜੀ। ਠੀਕ ਆ।
ਗਰਮੀ ਦੇ ਦਿਨ ਸੀ, ਪੂਰੀ ਗਰਮੀ ਸੀ, ਕਣਕਾਂ ਵੱਢ ਹੋਈਆਂ ਸੀ।
ਠੀਕ ਠੀਕ ਹੈ ਜੀ।
ਚਲੋ ਜੀ ਇੱਥੋਂ ਅਸੀਂ ਤੁਰੇ, ਗਰਮੀ ਬਹੁਤ ਸੀ ਤੇ ਕੰਬਲੀਆਂ ਗਿੱਲੀਆਂ ਬੱਚਾ ਸਾਫੇ ਗਿੱਲੇ ਕਰਕੇ ਤੇ ਉੱਪਰ ਲੈ ਕੇ ਤਾਂ ਮੋਟਰਸਾਈਕਲ 'ਤੇ ਮਾਰੀ ਕਿੱਕ ਤੇ ਨਾਲ ਮੈਨੂੰ ਲੈ ਗਏ ਆਪਣਾ ਜਿਹੜਾ, ਆਹੋ ਤਿੰਨੇ ਜਣੇ ਅਸੀਂ ਗਏ।
ਠੀਕ ਆ। ਅੱਛਾ। ਦੇਖਣ ਚੱਲ ਗਏ ਬੋਲ। ਅਮਨ ਭਾਜੀ, ਹਾਂਜੀ। ਠੀਕ ਹੈ ਜੀ।
ਜਾ ਕੇ ਪਹਿਲਾਂ ਅਸੀਂ ਗਏ ਆਪਣੇ ਵੀ ਬਾਂਸੀਆਂ, ਪਹਿਲਾਂ ਬੀੜ ਬਾਂਸੀਆਂ ਗਏ, ਉੱਥੇ ਬੋਲਦਾ ਇੱਕ ਵਿਕਦਾ ਸੀ।
ਬੀੜ ਬਾਂਸੀਆਂ। ਹੈਗਾ, ਹਾਂਜੀ। ਠੀਕ ਹੈ ਜੀ।
ਚਲੋ ਉਹ ਬੋਲਦਾ ਸਾਡੇ ਕੋਲ ਜਦੋਂ ਤਬਕ ਗਿਆ, ਖੌਲੀ 'ਚ ਵੜ ਗਿਆ।
ਅੱਛਾ।
ਅਸੀਂ ਕਿਹਾ ਵੀ ਚਲੋ ਅਸੀਂ ਇਹ ਨਹੀਂ ਲੈਣਾ।
ਅੱਛਾ।
ਅਸੀਂ ਉਹਨੂੰ ਬੋਲਦੇ ਸੀ ਸੱਟ ਨਾਲ ਬੋਲਦੇ ਸੀ, ਹੌਲੀ ਹੌਲੀ ਖੌਲੀ 'ਚ ਲਾਇਆ, ਖੂਹ 'ਤੇ ਉਹਨਾਂ 'ਤੇ ਕੋਈ ਹੈ ਨਹੀਂ ਸੀ।
ਹੂੰ ਹੂੰ। ਅੱਛਾ ਜੀ।
ਅਤੇ ਚਲੋ ਅਸੀਂ ਮੁੜ ਕੇ ਅਕਲਪੁਰ ਨੂੰ ਚੱਲ ਗਏ।
ਠੀਕ ਹੈ ਜੀ।
ਅਕਲਪੁਰ ਨੂੰ ਗਏ ਤਾਂ ਜਦੋਂ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਵੀ ਉਦੋਂ ਫੁੱਫੜੇ ਕਹਿੰਦੇ ਅਕਲਪੁਰੀਏ ਨੂੰ, ਮੈਂ ਕਿਹਾ ਫੁੱਫੜਾ ਬੋਲਦ ਵੇਚਣਾ ਆ।
ਠੀਕ ਹੈ ਜੀ। ਅੱਛਾ।
ਉਹ ਕਹਿੰਦਾ ਮੈਨੂੰ ਸਲਾਹ ਕਰ ਲੈਂਦੇ ਘਰ ਨਿਆਣਿਆਂ ਨਾਲ।
ਅੱਛਾ, ਉਹਨਾਂ ਨੇ ਆਪ ਪਾਲੇ ਹੋਏ ਘਰੇ?
ਨਹੀਂ, ਉਹ ਲਿਆਂਦਾ ਸੀ ਉਹਨੇ ਵੀ ਗਾਂਹ ਲਿਆਂਦਾ ਸੀ।
ਅੱਛਾ, ਗਾਂਹ ਕਿੱਦਾਂ ਲਿਆਂਦਾ, ਵੇਚਣ ਵਾਸਤੇ ਲਿਆਂਦਾ ਹੋਣਾ।
ਆਹੋ, ਉਹਨੇ ਦੌੜਾਉਂਦੇ ਸੀ ਜਿੱਦਾਂ ਆਪਣੇ ਲਿਆਂਦਾ ਸੀ, ਉਹਦਾ ਜਿੱਦਾਂ ਸ਼ੌਂਕ ਜਿੱਦਾਂ ਬੰਦੇ ਹਟ ਜਾਂਦਾ ਕਿਸੇ ਦਾ ਕਿੱਦਾਂ।
ਅੱਛਾ, ਆਪਣੇ ਲਈ ਲਿਆਂਦਾ ਸੀ। ਠੀਕ ਹੈ ਜੀ। ਹੂੰ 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 ਹੂੰ।
ਚਲੋ ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਉਹੀ ਕਿਹਾ ਵੀ ਫੁੱਫੜਾ ਦੱਸ, ਕਹਿੰਦਾ ਮੈਂ ਸਲਾਹ ਕਰਿਆ ਮੈਂ ਘਰੋਂ।
ਠੀਕ ਹੈ ਜੀ। ਠੀਕ ਹੈ।
ਅਸੀਂ ਬਾਹਰੋਂ ਹਵੇਲੀ ਬਹਿ ਗਏ, ਹਵੇਲੀ ਬਹਿ ਗਿਆ ਤਾਂ ਚਲੋ ਮੁੜ ਕੇ ਸਲਾਹ ਕਰਕੇ ਆ ਕੇ ਅਸੀਂ ਕਿਹਾ ਦੱਸ ਫੁੱਫੜ, ਕਹਿੰਦਾ ਵੇਚ ਦੇਣਾ।
ਠੀਕ ਹੈ ਜੀ। ਅੱਛਾ।
ਮੈਂ ਕਿਹਾ ਦੱਸੋ ਜੀ ਕਿੰਨੇ ਪੈਸੇ ਲੈਣੇ ਆ?
ਅੱਛਾ।
ਉਹ ਕਹਿੰਦਾ 5 ਲੱਖ ਹੀ।
ਅੱਛਾ, ਉਹ ਵੀ 5 ਲੱਖ ਰੁਪਈਆ ਲਾ
ਆਹ 5 ਲੱਖ ਹੀ। ਮੈਂ ਕਿਹਾ ਯਾਰ ਉਹ ਮਿੱਠੂ ਸਮਝ ਲਿਆ ਤਾਂ ਫੁੱਫੜਾ ਵੀ ਮਿੱਠੂ ਦਾ 5 ਲੱਖ ਦਾ ਲਿਆਂਦਾ।
ਆਹੋ। ਉਹਨਾਂ ਨੂੰ ਇਹ ਹੋਣਾ ਵੀ ਇੰਨੇ ਦਾ ਲਿਆ ਸੀ ਵੀ ਹੁਣ ਵੀ ਦੇ ਦਿੰਦੇ ਆ।
ਆਹੋ ਆਹੋ, ਮੈਂ ਕਿਹਾ 5 ਲੱਖ ਹੁਣ ਤੂੰ ਮਿੱਠੂ ਸਮਝ ਲਿਆ ਉਹ।
ਦੇਖ ਲੈ।
ਕਹਿੰਦਾ ਨਹੀਂ ਤੇਰੇ ਬੂਟੇ ਲਾ ਦੂੰਗਾ ਇਹ ਵੀ ਬੋਲਦ।
ਅੱਛਾ।
ਚਲੋ ਜੀ ਅਸੀਂ ਕਰਦੇ ਕਰਾਉਂਦੇ ਨੂੰ ਅਸੀਂ ਉਹਨੂੰ ਰੁਪਈਆ 3 ਲੱਖ ਕਿਹਾ, 3 ਲੱਖ ਕਿਹਾ।
ਅੱਛਾ।
ਅਸੀਂ ਕਿਹਾ ਵੀ ਦੇਣਾ ਦੇ ਦੇ। ਅਸੀਂ ਕਿਹਾ ਸੌਦੇਬਾਜ਼ੀ ਨਹੀਂ ਕਰਨੀ, ਐਵੇਂ 50,000 ਲੈ ਲਾ, ਲੱਖ ਲੈ ਲਾ, 2 ਲੱਖ ਲੈ ਲਾ।
ਅੱਛਾ। ਆਹ ਨਹੀਂ, ਸਹੀ ਸਹੀ, ਸਿੱਧੀ ਗੱਲ ਆ ਇੱਕ ਵਾਰੀ।
ਅਸੀਂ ਸਿੱਧਾ ਅਸੀਂ ਕਿਹਾ ਇਹ 3 ਲੱਖ ਲੈਣਾ ਤਾਂ ਬੋਲ ਦੇ ਦੇ ਸਾਨੂੰ।
ਠੀਕ ਆ।
ਉਹ ਕਹਿੰਦਾ ਵੀ ਨਹੀਂ ਮੈਂ 5 ਲੱਖ ਤੋਂ ਘੱਟ ਨਹੀਂ ਦੇਣਾ, 4 ਲੱਖ ਲੈ ਲਊ।
ਅੱਛਾ। ਅੱਛਾ, ਉਹ ਵੀ ਅੜ ਗਿਆ ਹੈ।
ਅੜ ਗਿਆ।
ਅੱਛਾ।
ਅਸੀਂ ਚਲੋ ਉੱਥੋਂ ਮੁੜਿਆ ਏ।
ਫਿਰ ਤੁਸੀਂ ਵੀ ਤੁਹਾਡਾ ਹੀ ਮਨ ਹੋਇਆ ਵੀ ਨਹੀਂ ਲੈਣਾ।
ਅਸੀਂ ਕਿਹਾ ਨਹੀਂ ਲੈਣਾ ਕੋਈ ਗੱਲ ਨਹੀਂ, ਅਸੀਂ ਕਿਹਾ ਦੇਖੀ ਜਾਓ।
ਠੀਕ ਹੈ। ਠੀਕ ਹੈ।
ਅਸੀਂ ਉੱਥੋਂ ਮੁੜਿਆ ਜਾ ਕੇ ਆਪੇ ਤਾਂ ਫਿਰ ਚਲੋ ਰਾਤ ਨੂੰ ਬੰਦੇ ਨੇ ਫੋਨ ਆ ਗਿਆ ਮੈਨੂੰ ਜਿਹੜਾ ਵਿੱਚ ਦਵਾਉਂਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਬੰਦਾ ਕਹਿੰਦਾ ਵੀ ਆਪਾਂ ਸੌਦਾ ਕਰ ਲਿਆ 3.5 ਲੱਖ ਦਾ।
ਉਹੀ ਬੋਲਦ ਦਾ।
ਆਹੋ, ਮੈਂ ਕਿਹਾ ਤੂੰ ਇਕੱਠਾ 50,000 ਚੱਕਦਾ ਯਾਰ।
ਠੀਕ ਹੈ ਜੀ।
ਮੈਂ ਕਿਹਾ 10-20 ਹਜ਼ਾਰ ਹੋਰ ਪਾਉਣ ਦਾ ਵੀ ਬੰਦਾ ਕਹਿੰਦਾ ਜਿੱਦਾਂ।
ਆਹੋ, ਹੁੰਦਾ ਹੀ। ਉਹੀ ਤਾਂ ਗੱਲ ਆ।
ਚਲੋ ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਕਹਿੰਦਾ ਲੈ ਜਾਓ। ਅਸੀਂ ਕਿਹਾ ਚੱਲ ਠੀਕ ਆ।
ਕਹਿ ਤਾ। ਠੀਕ ਆ।
ਅਸੀਂ ਦੂਏ ਦਿਨ ਬੋਲਦ ਲੈ ਆਂਦਾ ਫਿਰ।
ਅੱਛਾ ਜੀ।
ਲਿਆ ਕੇ ਤਾਂ ਅਸੀਂ ਮੇਲੇ ਚੱਲ ਗਏ, ਆਪਣੇ ਮੇਲਾ ਸੀ ਪੱਦੀ ਜਗੀਰ ਆ, ਪੱਦੀ ਜਗੀਰ ਮੇਲਾ ਸੀ।
ਪੱਦੀ ਜਗੀਰ। ਅੱਛਾ ਜੀ।
ਅਸੀਂ ਉੱਥੇ ਮੇਲੇ 'ਤੇ ਚੱਲ ਗਏ ਤਾਂ ਬੰਦੇ ਸਾਰੇ ਸਾਨੂੰ ਜਿੱਦਾਂ ਟਿੱਚਰੇ ਕਰਨ ਵੀ ਬੋਲਦੇ ਨਹੀਂ ਬੱਤੇ ਹੀ ਆ ਫਲਾਨਾ, ਵੀ ਐਵੇਂ ਹੁਣ ਰਗੜ ਹੋਇਆ ਬਲੈਤੀ ਆ, ਹੁਣ ਰਗੜ ਹੋਇਆ ਵੀ ਆਹ ਤੇ ਹੁੰਦੀ ਜਿੱਦਾਂ ਵੀ ਹੁਣ ਰਗੜ ਹੋਇਆ ਬਲੈਤੀ ਆ, ਮਹਿੰਗਾ ਲੈ ਲਿਆ, ਵਧੀਆ ਨਹੀਂ ਬੋਲਦਾ।
ਆਹੋ। ਅੱਛਾ, ਲੋਕਾਂ ਦਾ ਤੁਹਾਨੂੰ ਪਤਾ ਆਦਤ ਹੀ ਹੁੰਦੀ ਆ। ਹਾਂਜੀ ਹਾਂਜੀ। ਵੀ ਜ਼ਿਆਦਾ ਮਹਿੰਗਾ ਲੈ ਆਇਆ ਬੋਲਦ, ਵੀ ਐਵੇਂ ਹੀ ਬਹੁਤ ਵਧੀਆ ਨਹੀਂ ਹੈਗਾ। ਅੱਛਾ।
ਚਲੋ ਕੋਈ ਗੱਲ ਨਹੀਂ, ਅਸੀਂ ਕਿਹਾ ਅਸੀਂ ਆਰਾਮ ਨਾਲ ਪ੍ਰਧਾਨ ਮੈਂ ਛੇੜਿਆ ਬਾਠਾਂ ਵਾਲੇ ਨੂੰ।
ਠੀਕ ਆ। ਅੱਛਾ।
ਅਸੀਂ ਅੱਗੇ ਕੁਰਸੀ 'ਤੇ ਬਹਿੰਦੇ ਹੁੰਦੇ ਸੀ ਮੇਲੇ ਜਾ ਕੇ ਟੌਰ ਨਾਲ ਵੀ ਸਾਨੂੰ ਹਰੇਕ ਬੰਦਾ ਬੁਲਾਉਂਦਾ ਹੁੰਦਾ ਸੀ ਵੀ ਇਹਨਾਂ ਦਾ ਜ਼ਿਆਦਾ ਬੋਲ ਲੋੜ ਪਊ, ਅਸੀਂ ਜੋੜਾਂਗੇ, ਅਸੀਂ ਜੋੜਾਂਗੇ।
ਹਾਂਜੀ ਹਾਂਜੀ। ਅੱਛਾ।
ਉੱਦਣ ਮੈਂ ਜਾਣ ਕੇ ਪ੍ਰਧਾਨ ਨੂੰ ਛੇੜਿਆ, ਮੈਂ ਕਿਹਾ ਪ੍ਰਧਾਨ ਹੁਣ ਆਪਾਂ ਕੁਰਸੀ ਵਾਲੇ ਨਹੀਂ ਰਹਿ ਗਏ, ਹੁਣ ਮੈਂ ਕਿਹਾ ਆਪਾਂ ਦਰੀ ਵਾਲੇ ਬਹਿਣ ਵਾਲੇ ਰਹਿ ਗਏ ਹਾਂ, ਬੋਲਦੇ ਆਪਣੇ ਕੋਲ ਹੋਊਗਾ ਫੇਰ ਦੇਖਾਂਗੇ, ਕੁਰਸੀ 'ਤੇ ਬੈਠਾਂਗੇ।
ਹਾਂ, ਸਹੀ ਗੱਲ ਹੈ, ਸਹੀ ਹੈ। ਮਤਲਬ ਟੀਚਰ ਜਾਣ ਕੇ ਤੁਸੀਂ ਉੱਦਾਂ ਕਰਨਾ
ਅਤੇ ਆਹੋ ਜਾਣੀ ਕਿ ਮੈਂ ਕਿਹਾ ਚਿੱਤ ਉੱਦਾਂ ਮਨ ਖਰਾਬ ਸੀਗਾ ਕਿ ਬੋਲ ਮੁੱਕਾ ਸੀ।
ਹੁੰਦਾ ਹੀ ਆ ਬੰਦੇ ਨੂੰ।
ਅਤੇ ਚਲੋ ਮੁੜ ਕੇ ਫਿਰ ਅਸੀਂ ਬੋਲ ਦੋ ਲੈਣ ਦਾ ਤਾਂ ਅਸੀਂ ਮਹੀਨੇ ਡੇਢ ਕੁ ਮਹੀਨੇ ਬਾਅਦ ਮੇਲਾ ਹੋਇਆ ਰੰਧਾਵੇ ਸੰਦੇ ਜਲੰਧਰ ਲੱਗੇ ਆ।
ਅੱਛਾ ਜੀ। ਠੀਕ ਹੈ। ਜਿੱਥੇ ਜਿੱਥੇ ਤੁਸੀਂ ਉੱਥੇ, ਜਦੋਂ ਤੁਸੀਂ ਉੱਥੇ ਆਪਣਾ ਜਿਸ ਦੇ ਕਹਿੰਦੇ ਹੁਣ ਗਏ ਸੀ ਪਹਿਲਾਂ ਪਹਿਲਾਂ ਮਿਲ, ਉੱਥੇ ਫੇਰ ਨੰਬਰ ਆਇਆ ਨਹੀਂ ਭਾਜੀ ਫੇਰ, ਜਿੱਥੇ ਹੁਣ ਤੁਸੀਂ ਗੱਲ ਕਰਨ ਦੇ?
ਬਸਰਾਮਪੁਰ। ਕਿੱਥੇ ਨਹੀਂ ਉੱਧਰ ਲਗਾਏ ਨਹੀਂ ਬੋਲਦੇ ਅਸੀਂ ਮੇਲੇ, ਬਹੁਤ ਲਿਆ ਕੇ ਅਸੀਂ ਪਿੰਡ ਛੱਡਤਾ।
ਅੱਛਾ, ਲਗਾਇਆ ਨਹੀਂ। ਅੱਛਾ, ਪਿੰਡ ਛੱਡਤਾ, ਪ੍ਰੈਕਟਿਸ ਤੇ ਸ਼ੁਰੂ ਹੋ ਗਏ, ਪ੍ਰੈਕਟਿਸ ਤੇ ਜ਼ੋਰ ਦਿੱਤਾ ਜ਼ਿਆਦਾ ਵੀ ਪੂਰਾ ਤਿਆਰ ਕਰਕੇ ਫੇਰ ਦੁਬਾਰਾ।
ਬਹੁਤ ਬਹੁਤ ਪਿੰਡ ਹਲੇ ਤਾਂ ਹਲੇ ਬੱਚਾ ਸੀ ਨਵਾਂ, ਪੂਰਾ ਤਿਆਰ ਕਰਕੇ ਜੋੜਾਂਗੇ ਕੱਢ ਕੇ।
ਠੀਕ ਹੈ ਜੀ।
ਚਲੋ ਜੀ ਉੱਥੋਂ ਮੁੜ ਕੇ ਮੇਲਾ ਆ ਗਿਆ ਇੱਥੇ ਬਸਰਾਮਪੁਰ।
ਠੀਕ ਹੈ ਜੀ।
ਬਸਰਾਮਪੁਰ ਅਸੀਂ ਬੋਲ ਫਿਰ ਲੈ ਕੇ ਚੱਲ ਗਏ, ਅਸੀਂ ਆਪਣੇ ਦੋ ਇਕੱਠੇ ਜੋੜ ਲਏ।
ਠੀਕ ਆ।
ਅਸੀਂ ਘਰ ਇਕੱਠੇ ਜੋੜੇ ਤਾਂ 7 ਮਿੰਟ ਸੀਗੇ।
ਅੱਛਾ ਜੀ।
ਅਸੀਂ ਕਿਹਾ ਬੱਚਾ ਨਿਆਣਾ ਵੀ 3 ਕੁ ਮਿੰਟ ਲਵਾ ਕੇ ਛੱਡ ਲੈਣਾ, ਫਿਰ ਬਾਅਦ ਦੇਖਾਂਗੇ ਕਿੱਦਾਂ ਹੁੰਦੀ ਆ।
ਠੀਕ ਹੈ। ਠੀਕ ਹੈ ਜੀ।
ਉਹ ਚਲੋ ਜਦੋਂ ਬੋਲ 40 ਕੁ ਕਿਹੜੇ ਬੋਲ ਭੱਜੇ ਹੀ ਬਹੁਤ ਸਾਡੇ ਦੋਨੇ ਇਕੱਠੇ ਹੀ ਬੋਲ ਭੱਜੇ ਤਾਂ ਲੋਕੀ ਕਹਿੰਦੇ ਛੱਡਿਓ ਨਾ ਛੱਡਿਓ, ਅਸੀਂ ਛੱਡਣ ਲੱਗੇ ਸੀ।
ਅੱਛਾ। ਅੱਛਾ ਜੀ।
ਕਹਿੰਦੇ ਸਾਡੇ ਬੋਲ ਜਿੱਤਦੇ ਆ, ਤੁਸੀਂ ਛੱਡਣ ਕਾਹਤੋਂ ਲੱਗੇ ਆ, ਵੀ ਨੰਬਰ ਕਰਦਾ ਬੋਲ ਦਾ ਪਹਿਲਾ ਦੂਆ।
ਅੱਛਾ। ਅੱਛਾ। ਆਹੋ।
ਚਲੋ ਜੀ ਅਸੀਂ ਜੋੜੇ ਬੋਲ ਚ ਸਾਡੇ ਬੋਲ ਦਾ ਉਸ ਟਾਈਮ ਨੰਬਰ ਪਹਿਲਾ ਹੋ ਗਿਆ, ਆਹ ਪਹਿਲਾ ਨੰਬਰ ਆ ਗਿਆ।
ਅੱਛਾ, ਉਹਦਾ ਵੀ ਆ ਗਿਆ ਨੰਬਰ।
ਅਤੇ ਮੁੜ ਕੇ ਚਲੋ ਜੀ ਮੁੜ ਕੇ ਸਾਡੇ ਨਾਲ ਲਾਖਾ ਬੋਲ ਸਾਡਾ ਜਾ, ਅਸੀਂ ਕਿਹਾ ਬੂਟਾ ਲੱਗ ਗਿਆ।
ਅੱਛਾ ਜੀ, ਕਿਆ ਬਾਤ ਹੈ। ਫੇਰ ਤਾਂ ਤੁਹਾਡੀਆਂ ਉਮੀਦਾਂ ਜਾਗ ਗਈਆਂ ਨੇ, ਲੈ ਵੀ ਚਲੋ ਬੋਲਦ ਵਧੀਆ ਨਿਕਲਿਆ।
ਹਾਂਜੀ, ਅਸੀਂ ਕਿਹਾ ਵੀ ਬੂਟਾ ਲੱਗ ਗਿਆ, ਗੱਲ ਬਣ ਗਈ ਆ।
ਚਲੋ ਕਿਆ ਬਾਤ ਹੈ।
ਮੁੜ ਕੇ ਫਿਰ ਅਸੀਂ ਦੁਬਾਰੇ ਚਲੋ ਸਾਨੂੰ ਉਹਨੇ ਹੇਰਾ ਫੇਰੀ ਕਰ ਲਈ, ਜਿਹੜਾ ਟਾਈਮ ਕੀਪਰ ਸੀਗਾ ਉਹ ਪਿੰਡ ਦੇ ਨਾਂ 'ਤੇ ਪਰਚੀ ਪਈ ਸੀ, ਉਹਨੇ ਕਿਸੇ ਦੂਏ ਭੋ ਨੂੰ ਇੱਕ ਕਰਮ ਵੱਧ ਦੇ ਦਿੱਤੀ।
ਅੱਛਾ।
ਅਤੇ ਸਾਡਾ
ਅੱਛਾ, ਇਹ ਕਿੱਥੇ ਕਿਹੜੇ ਮੇਲੇ ਦੀ ਗੱਲ ਆ ਬਾਈ?
ਬਸਰਾਮਪੁਰ ਆ ਜੈਲ ਸਿੰਘ ਜਿੱਦਾਂ ਮਾੜਾ ਮੋਟਾ ਪਿੰਡ ਦੇ ਨਹੀਂ ਅਗਲੇ ਮਦਦ ਕਰ ਹੀ ਦਿੰਦੇ ਹੁੰਦੇ ਆ।
ਅੱਛਾ, ਇੱਦਾਂ ਵੀ ਹੈਗੇ ਬੰਦੇ ਕਈ ਹੁੰਦੇ ਭਾਜੀ ਜੈਲਸ ਕਰਨ ਵਾਲੇ। ਹੁੰਦਾ ਹੀ ਹੁੰਦਾ, ਹਾਂ, ਪਰ ਗਲਤ ਗੱਲ ਆ ਇਹ ਤਾਂ, ਇਮਾਨਦਾਰੀ ਇਮਾਨਦਾਰੀ ਭਾਜੀ।
ਗਲਤ ਗੱਲ ਆ ਫਿਰ ਇਮਾਨਦਾਰੀ ਫਿਰ ਗਊ ਤੇ ਜਾਣ ਬੇਈਮਾਨੀ ਕਰਨੀ ਤਾਂ ਨਿਕਲ ਹੀ ਜਾਂਦੀ ਹੁੰਦੀ ਆ।
ਬਿਲਕੁਲ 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 ਭਾਜੀ।
ਚਲੋ ਜੀ ਮੁੜ ਕੇ ਫਿਰ ਅਸੀਂ ਆ ਕੇ ਚਲੋ ਉੱਥੇ ਲੋਕੀ ਸਾਰੇ ਫਿਰ ਗੱਲਾਂ ਕਰਨ ਲੱਗ ਪਏ ਮੇਲੇ 'ਚ, ਕਹਿੰਦੇ ਲੈ ਵੀ ਬੜਾ ਫਿਰ ਵਧੀਆ ਲੈ ਗਿਆ, ਵਧੀਆ ਲੈ ਗਿਆ।
ਠੀਕ ਹੈ ਜੀ। ਅੱਛਾ।
ਅਤੇ ਮੁੜ ਕੇ ਆ ਫਿਰ ਆ ਤੇ ਫਿਰ ਮੁੜ ਕੇ ਥੋੜ੍ਹੇ ਚਿਰ ਬਾਅਦ ਮਵਾਈ ਮੇਲਾ ਆ ਗਿਆ।
ਆਹ ਲੋਕਾਂ ਨੂੰ ਹੁੰਦਾ ਹੀ ਆ, ਪਹਿਲਾਂ ਵੀ ਇੰਨਾ ਵਧੀਆ ਸੀਗਾ ਤੇ ਹੁਣ ਵੀ ਮਿਲ ਗਿਆ। ਅੱਛਾ।
ਮਵਾਈ ਮੇਲਾ ਆ ਗਿਆ ਤਾਂ ਅਸੀਂ ਉੱਥੇ ਜਾ ਕੇ ਜੋੜਿਆ ਇਹ।
ਠੀਕ ਹੈ ਜੀ।
ਉੱਥੇ ਜੋੜਿਆ ਤਾਂ ਬੋਲਦ ਨੇ ਜੀ ਜਾਣ ਕੇ ਫਿਰ ਪਹਿਲਾਂ ਕਰਕੇ ਬੈਠਾ ਸਾਰੀ ਦਿਹਾੜੀ, ਦੇਖਣ ਲੋਕੀ ਵੀ ਇਹ ਕੀ ਬਣੀ ਜਾਂਦਾ।
ਅੱਛਾ। ਵੀ ਇਹ ਕੀ ਹੋਈ ਜਾਂਦਾ ਹੈ।
ਅਤੇ ਮੁੜ ਕੇ ਚਲੋ ਫਿਰ ਸਾਨੂੰ ਇੱਕ ਬੋਲ ਫਿਰ ਜਦ ਤੱਕ ਸਾਡਾ ਨੰਬਰ ਉੱਦਣ ਵੀ ਫਿਰ ਦੂਆ ਬਣਿਆ।
ਚਲੋ। ਠੀਕ ਹੈ ਜੀ।
ਮੁੜ ਕੇ ਫਿਰ ਬਾਬੇ ਦੀ ਕਿਰਪਾ ਹੋਈ, ਫਿਰ ਅਸੀਂ ਪਡੋਰੀ ਜੋੜਿਆ ਜਾ ਕੇ ਬੋਲਦ ਮੱਟੂਆਂ ਦੀ, ਮੱਟੂਆਂ ਨਕੋਦਰ ਲਾਗੇ।
ਠੀਕ ਹੈ। ਪਡੋਰੀ ਆਪਣੇ ਇੱਧਰ। ਠੀਕ ਹੈ, ਮੱਟੂਆਂ ਦੀ ਹੈਗੀ ਨਕੋਦਰ ਦੇ ਲਾਗੇ। ਠੀਕ ਹੈ ਜੀ।
ਉਹ ਨੰਬਰ ਤਾਂ ਪਹਿਲਾਂ ਸਾਡੇ ਤੋਂ ਕਰਨ ਲੱਗ ਪਿਆ ਸੀ ਵਧੀਆ, ਅਤੇ ਜਾਣੀ ਕਿ ਜਿੱਦਾਂ ਫਿਰ ਬੋਲ ਫਿਰ ਜ਼ਿਆਦਾ ਉਮੀਦ ਸਾਨੂੰ ਜਿੱਦਾਂ ਜਾਗੀ।
ਠੀਕ ਹੈ ਜੀ। ਅੱਛਾ ਜੀ।
ਫਿਰ ਉੱਥੇ ਪਹਿਲਾਂ ਮੋਟਰਸਾਈਕਲ ਨੇ ਪਟੋਰੀਓਂ ਜਾ ਕੇ ਜਿੱਤਿਆ, ਜਿੰਨਾ ਆਪਣੇ ਵੱਡੇ ਮਿੱਠੂ ਦਾ ਟਾਈਮ ਸੀ 5 ਮਿੰਟ ਤੇ 8 ਸਕਿੰਟ, 5 8 ਹੀ ਨਹੀਂ ਲਾਤਾ ਉਹਨਾਂ ਨੇ ਲਾਤਾ।
ਅੱਛਾ, ਦੇਖ ਲਓ ਹੈਂ, ਉਨਾ ਹੀ ਇਹ ਵੀ ਸੋਚਣ ਵਾਲੀ ਗੱਲ ਆ। ਇਹ ਵੀ ਤੁਹਾਨੂੰ ਮਤਲਬ ਤੁਹਾਡੇ ਕਰਮ ਚੰਗੇ ਜਿਹੜਾ ਤੁਹਾਨੂੰ ਇੰਨਾ ਵਧੀਆ ਬੋਲਦ ਮਿਲ ਗਿਆ। ਜਿਹੜੇ ਬੋਲਦ ਦੀ ਗੱਲ ਕਰਦੇ ਆ, ਅੱਜ ਹੈਗਾ ਆਪਣੇ ਕੋਲ ਇੱਥੇ ਇਸ ਟਾਈਮ?
ਉਹੀ ਮੈਂ
ਠੀਕ ਹੈ, ਚਲੋ ਉਹ ਵੀ ਵੀਡੀਓ ਕਲਿੱਪ ਆਪਾਂ ਨਾਲ ਨਾਲ ਜੋੜਾਂਗੇ।
ਹੈਗਾ ਇਸ ਟਾਈਮ ਉਹ ਹੱਲੇ ਵੀ ਭੱਜਦਾ ਆ।
ਠੀਕ ਹੈ ਜੀ।
8ਵਾਂ ਸਾਲ ਹੋ ਗਿਆ, 16 ਮੋਟਰਸਾਈਕਲ ਜਿੱਤੇ, ਕੜੇ ਮੁੰਦੀਆਂ ਪਤਾ ਨਹੀਂ ਕਿੰਨੇ ਕੁ ਜਿੱਤੇ।
ਅੱਛਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਪਿਛਲੇ ਸਾਲ ਸਿੱਧ ਵੀ ਪਹਿਲਾ ਸੀ, ਉੱਥੇ ਵੀ ਸੋਨੇ ਦੀ ਚੈਨੀ ਜਿੱਤ ਕੇ ਲਿਆ।
ਠੀਕ ਹੈ ਜੀ। ਅੱਛਾ ਜੀ,
ਤੇ ਬਾਬੇ ਦੀ ਕਿਰਪਾ ਹੁਣ 8ਵਾਂ ਸਾਲ ਹੋ ਗਿਆ, ਐਤਕੀ ਵੀ ਭੱਜਦਾ। ਹਲੇ ਹੁਣ ਜਦ ਪਹਿਲਾ ਨੰਬਰ ਨਹੀਂ ਹੋਇਆ, ਦੂਏ ਤੀਏ ਚੌਥੇ ਪੰਜਵੇਂ ਕਰੀ ਜਾਂਦਾ ਉਮਰ।
ਚਲੋ ਬਹੁਤ ਆ, ਫੇਰ ਵੀ ਉਮਰ ਵੀ ਦੇਖੋ ਨਾ, 8 ਸਾਲ ਹੋ ਗਏ ਆ, ਬਹੁਤ ਟਾਈਮ ਹੋ ਗਿਆ ਭਾਈ ਦੇ ਨੂੰ।
ਤੇ ਉੱਥੋਂ ਪੰਜ ਪੰਜ ਮੋਟਰਸਾਈਕਲ ਤਾਂ ਢਬਈ ਤੋਂ ਜਿੱਤ ਕੇ ਲਿਆਂਦੇ ਲਗਾਤਾਰ, ਇੱਕ ਬੁਲਟ ਤੇ ਚਾਰ ਦੂਜੇ।
ਅੱਛਾ ਜੀ। ਅੱਛਾ, ਕਿਆ ਬਾਤ ਆ, ਦੇਖ ਲਓ ਹੈਂ, ਇਹ ਨਾਂ ਵੀ ਬਣਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ ਭਾਜੀ, ਕਿੰਨੀ ਮਿਹਨਤ, ਤੁਹਾਡਾ ਵੀ ਕਿੰਨਾ ਸੰਘਰਸ਼ ਆ।
ਤੇ ਉਹ ਮਿਹਨਤ ਤਾਂ ਕਰਨੀ ਪੈਂਦੀ। ਹੁਣ ਦੇਖੋ ਮੈਂ ਇੰਗਲੈਂਡ ਰਹਿਣਾ, ਇੰਗਲੈਂਡ ਨੂੰ ਮੇਰਾ ਜਾਣ ਨੂੰ ਘੱਟੋ ਘੱਟ ਜੀਅ ਨਹੀਂ ਕਰਦਾ।
ਬਿਲਕੁਲ। ਮੈਂ ਦੇਖਦਾ ਤਾਂ ਭਾਜੀ ਹੁਣੀ ਜ਼ਿਆਦਾਤਰ ਤੁਹਾਨੂੰ ਬਾਹਰ ਨਹੀਂ ਮਿਲਣਗੇ, ਸਾਡੇ ਤਾਂ ਗੁਆਂਢ ਹੀ ਆ ਜ਼ਿਆਦਾਤਰ ਭਾਜੀ ਇੰਗਲੈਂਡ ਨਹੀਂ, ਇੱਥੇ ਹੁੰਦੇ ਜ਼ਿਆਦਾਤਰ। ਜਿੰਨਾ ਚਿਰ ਦੇਖੋ ਸਾਲ ਦੇ ਵਿੱਚ ਭਾਜੀ ਮੈਨੂੰ ਲੱਗਦਾ ਗੇੜਾ ਲੱਗਦਾ ਹੀ ਇੱਕ ਪੱਕਾ।
ਸਾਲ 'ਚ ਮੈਂ ਵੱਧ ਤੋਂ ਵੱਧ ਦੋ ਗੇੜੇ ਲਾਇਆ ਵਾਂ ਇੰਗਲੈਂਡ ਨੂੰ, ਬਾਕੀ ਇੱਥੇ ਹੀ ਆ ਟਾਈਮ।
ਅੱਛਾ ਅੱਛਾ, ਇੱਥੇ ਹੀ ਆ ਟਾਈਮ। ਦੇਖ ਲਓ ਤੁਹਾਡਾ ਬਾਹਰ ਰਹਿ ਕੇ ਵੀ ਇੱਥੇ ਦਿਲ ਲੱਗਦਾ ਹਨਾ।
ਹੁਣ ਉਹੋ ਜਿਹੀ ਹੁਣ ਜਿਹੜਾ ਗਊ ਦੇ ਜਾਣਾ ਪ੍ਰੇਮ ਆ, ਇੱਕ ਸਾਡੀ ਮਾਤਾ ਇਕੱਲੀ ਆ, ਉਹਦੇ ਕੋਲ ਵੀ ਰਹਿਣਾ ਬੰਦਾ।
ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ, ਇਹ ਵੀ ਜ਼ਰੂਰੀ ਭਾਜੀ, ਸਹੀ ਗੱਲ ਆ, ਨਹੀਂ ਤਾਂ ਲੋਕਾਂ ਨੇ ਕਹਿਣਾ ਬੋਲਦਾ ਦੇਖਿਆ ਤੇ ਮਾਂ ਪਿਓ ਨੇ ਦੇਖਿਆ ਨਹੀਂ।
ਜੇ ਮਾਪਿਆਂ ਦੀ ਸੇਵਾ ਨਾ ਕੀਤੀ, ਇਕੱਲਾ ਬੌਲਦਾਂ ਦੀ ਕਰਕੇ ਕੀ ਫਾਇਦਾ? ਬੌਲਦਾਂ ਮਾਂ ਪਿਓ ਨੇ ਦੇਖਿਆ ਨਹੀਂ।
ਜੇ ਮਾਂ ਪਿਓ ਦੇ ਨਾਲ ਹੀ ਭਾਜੀ ਤੁਹਾਡਾ ਆਸ਼ੀਰਵਾਦ ਤਾਂ ਫੇਰ ਹੀ ਸਾਰਾ ਕੁਛ ਆ, ਇਕੱਲਾ ਪੈਸਾ ਵੀ ਨਹੀਂ।
ਉਹੋ ਜਿਹਾ
ਹੁਣ ਪੈਸਾ ਤਾਂ ਬਹੁਤ ਆ ਭਾਈ ਹੁਣਾਂ ਦਾ, ਪਰ ਇਹ ਵੀ ਕਰਮਾਂ ਨਾਲ ਹੀ ਮਿਲਦੇ ਬੋਲਦ ਲੋਕਾਂ, ਪੈਸਾ ਲੋਕਾਂ ਤੋਂ ਬਥੇਰਾ ਆ। ਹੁਣ 5 ਲੱਖ ਦੇ ਲੋਕੀ ਬੋਲਦ ਲੈ ਸਕਦੇ, ਪਰ ਜ਼ਰੂਰੀ ਨਹੀਂ ਵੀ ਉਹ ਦੌੜੂਗਾ, ਸਹੀ ਕਿ ਨਹੀਂ ਭਾਜੀ?
ਲੋਕਾਂ ਨੇ 14-14 ਲੱਖ ਵੀ ਲਾਇਆ ਹੁਣ, ਫੇਰ ਵੀ ਨਹੀਂ ਦੌੜਦੇ।
ਫੇਰ ਲਾਇਆ ਹੀ ਆ, ਨਹੀਂ ਦੌੜਦੇ। ਇਹ ਵੀ ਕੋਈ ਲਾ ਲਓ ਵੀ।
ਤੇ ਹੁਣ ਆ ਮੇਰੇ ਕੋਲ ਬੱਚਾ ਇੱਕ ਅੰਦਰ ਖੜਾ ਆ, 16 ਲੱਖ ਰੁਪਇਆ ਦਿੰਦੇ ਸੀ।
ਠੀਕ ਹੈ ਜੀ।
ਮੈਂ ਕਿਹਾ ਭਰਾਵਾ ਸ਼ੌਂਕ ਦਾ ਮੁੱਲ ਕੋਈ ਨਹੀਂ, ਮੈਂ ਕਿਹਾ ਅਸੀਂ ਵੇਚਦੇ ਨਹੀਂ, ਅਸੀਂ ਤਾਂ ਲੈਂਦੇ ਹਾਂ।
ਅੱਛਾ ਜੀ, ਲੈਨੇ ਆ, ਸਹੀ ਗੱਲ ਆ।
ਤੇ
ਜੇ ਹੁਣ ਤੁਹਾਨੂੰ ਲਾਲਚ ਹੁੰਦਾ 16 ਲੱਖ ਦਾ ਵੇਚ ਦਿੰਦੇ ਹਨਾ।
ਆ ਉਹੀ ਗੱਲ ਆ।
ਚਲੋ ਬਹੁਤ ਵਧੀਆ।
ਤੇ ਹੁਣ ਇਹ ਵੀ ਬੱਚਾ ਆਪਣਾ ਨੰਬਰ ਕਰਦਾ ਵਧੀਆ, ਹਰੇਕ ਬੰਦੇ ਕਹਿੰਦੇ ਵੀ ਸਾਨਾ ਜੋੜੋ ਸਾਨਾ ਜੋੜੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਿਛਲੇ ਸਾਲ ਪਹਿਲੇ ਵੀ ਕੀਤੇ ਆ, ਐਤਕੀ ਹਲੇ ਪਹਿਲੇ ਨਹੀਂ ਹੋਏ, ਦੂਏ ਤੀਏ ਕਰਦਾ ਆ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹ ਠੰਡ ਦੇ ਵਿੱਚ ਜਿੱਦਾਂ ਪਹੂ ਬਾਕੀ ਪਹੂਆਂ ਦੀ ਸੀਰ ਹੁੰਦੀ ਆ, ਕਈ ਪਹੂ ਸਿਆਲਾਂ ਨੂੰ ਵੱਧ ਭੱਜਦੇ ਆ, ਕਈ ਪਹੂ ਹੁਣ ਜਿੱਦਾਂ ਇਹ ਠੰਡ ਮੰਨਦਾ ਜ਼ਿਆਦਾ, ਬਰੀਕ ਹੱਡੀ ਦਾ ਆ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਹੁਣ ਜਿੱਦਾਂ ਗਰਮੀ ਆ ਗਈ, ਹੁਣ ਇਹਨੂੰ ਵੱਧ ਭੱਜਣਾ ਪੈਣਾ, ਕਦ ਭੱਜਣਾ।
ਹਾਂਜੀ, ਇਹ ਗਰਮੀਆਂ 'ਚ ਵੱਧ ਭੱਜਣਾ ਹਨਾ।
ਤਾਂ ਜਿੱਦਾਂ ਸਿਆਲਾਂ ਨੂੰ ਠੰਡ ਮੰਨਦਾ ਜ਼ਿਆਦਾ, ਫਿਰ ਘੱਟ ਭੱਜਦਾ।
ਕਿਆ ਬਾਤ ਹੈ।
ਤੇ ਫਰਕ ਹੈ ਗਊ ਦੇ ਜਾਂ ਆਪੋ ਆਪਣਾ ਹੁੰਦਾ, ਬੰਦੇ ਵਾਲੀ ਸਰੀਰ ਹੀ ਆ। ਕਈ ਬੰਦੇ ਠੰਡ ਘੱਟ ਮੰਨਦੇ ਆ, ਕਈ ਜ਼ਿਆਦਾ ਮੰਨਦੇ ਆ।
ਬਿਲਕੁਲ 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 ਬਿਲਕੁਲ। ਬਹੁਤ ਵਧੀਆ ਲੱਗਾ ਭਾਜੀ ਹੁਣਾਂ ਨਾਲ ਗੱਲਬਾਤ ਕਰਕੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ, ਤੁਸੀਂ ਟਾਈਮ ਕੱਢਿਆ ਸਾਡੇ ਲਈ। ਤੇ ਬਾਕੀ ਇੱਦਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਆਪਾਂ ਵੀਡੀਓ ਨੂੰ ਇੱਥੇ ਐਂਡ ਕਰਦੇ ਆ। ਤੇ ਹੋਰ ਤਾਂ ਨਹੀਂ ਕੋਈ ਦੱਸਣ ਵਾਲੀ ਭਾਜੀ ਗੱਲ ਜਿਹੜੀ ਤੁਹਾਡੇ ਦਿਮਾਗ 'ਚ ਹੋਵੇ ਕੋਈ ਦੱਸਣ ਵਾਲੀ?
ਨਹੀਂ ਕੋਈ ਕੋਈ ਗੱਲਬਾਤ ਕਰ ਲਈ।
ਵੈਸੇ ਤਾਂ ਸਾਰੀਆਂ ਗੱਲਾਂ ਕਰ ਹੀ ਲਈਆਂ ਨਾ।
ਸਾਰੇ ਵੀਰਾਂ ਜਿਹੜੇ ਸੁਣਨਗੇ ਮੇਰੇ ਭਰਾ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ ਤੇ ਤੁਹਾਨੂੰ ਵੀ ਭਾਜੀ ਬਹੁਤ ਬਹੁਤ ਸਤਿ ਸ੍ਰੀ ਅਕਾਲ।
ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਟਾਈਮ ਦਿੱਤਾ ਭਾਈ ਨੇ, ਫੇਰ ਵੀ ਜਿੱਦਾਂ ਕਿੱਦਾਂ ਮਰਜ਼ੀ ਆ ਭਾਜੀ ਦਾ ਬਹੁਤ ਧੰਨਵਾਦ, ਤੁਸੀਂ ਸਾਨੂੰ ਸਾਡੇ ਲਈ ਟਾਈਮ ਕੱਢਿਆ ਹਨਾ, ਕਿਉਂਕਿ ਭਾਜੀ ਚੱਲੇ ਸੀਗੇ ਤੇ ਮੈਂ ਰੋਕਿਆ, ਮੈਂ ਕਿਹਾ ਭਾਜੀ ਰੁਕ ਜਾਓ ਥੋੜ੍ਹਾ ਜਿਹਾ, ਆਪਾਂ ਵੀਡੀਓ ਬਣਾਈਏ, ਤੁਹਾਡੇ ਨਾਲ ਗੱਲਬਾਤ ਕਰੀਏ, ਕਿਉਂਕਿ ਸ਼ੁਰੂਆਤ ਆਪਾਂ ਪਿੰਡ ਤੋਂ ਹੀ ਕਰੀਏ ਹਨਾ। ਬਾਕੀ ਠੀਕ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਦੱਸਿਓ, ਜਿਹੜੇ ਜਿਹੜੇ ਭਾਜੀ ਹੁਣਾਂ ਨੂੰ ਜਾਣਦੇ ਆ ਬੋਲਦਾਂ ਵਾਲੇ ਵੀਰ ਜਾਂ ਹੋਰ ਵੀ, ਉਹ ਵੀ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।